ਵਾਓ, ਇਹ ਕਿੰਨਾ ਵਧੀਆ ਵਾ, ਇਹ ਹੀ ਕਰਾਨੇ ਅੱਜ। ਹੂੰ।
ਪੂਜਾ।
ਹਾਂਜੀ।
ਨਹੀਂ, ਇਹਨੂੰ ਛੱਡ ਦੋ ਮਿੰਟ। ਪੂਜਾ, ਮੇਰੀ ਗੱਲ ਸੁਣ, ਤੂੰ ਇੱਥੇ ਖਲੋਤੀ ਏ, ਹੈਂ? ਆ ਵੇਖ ਕੱਪੜੇ, ਇਹਨਾਂ ਦੀ ਸਾਈਡਾਂ ਹੀ ਉਲਟਾ ਦਿੰਦੀ ਤੂੰ।
ਉਲਟਾ ਦਿੰਦੀ? ਕੀ ਹੈ ਕੱਪੜਿਆਂ ਨੂੰ, ਚੰਗੇ ਭਲੇ ਤੇ ਪਏ ਮੰਮੀ।
ਉਹ ਤੇ ਮੈਂ ਸਵੇਰੇ ਪਾ ਗਈ ਸਾਂ ਇਹਨਾਂ ਨੂੰ, ਤੂੰ ਇਹਨਾਂ ਨੂੰ ਘੱਟ ਤੋਂ ਘੱਟ ਪਾਸੇ ਤੇ ਪਲਟਾ ਦਿੰਦੀ, ਸੁੱਕ ਜਾਂਦੇ।
ਓਹੋ ਮੰਮੀ, ਇਹ ਫੜਾਓ ਇੱਧਰ ਮੋਬਾਈਲ।
ਪਹਿਲੇ ਮੇਰੇ ਨਾਲ ਗੱਲ ਕਰ।
ਆਪੇ ਸੁੱਕ ਜਾਣਗੇ ਮੰਮੀ, ਪਾਤੇ ਨਾ ਹੁਣ ਸੁੱਕਣੇ, ਹੁਣ ਪਲਟਾ ਦਿਓ, ਇਹ ਵੀ ਕਰੋ। ਮੈਂ ਨਹੀਂ ਕਰ ਸਕਦੀ, ਮੇਰੇ ਕੋਲ ਨਹੀਂ ਇੰਨਾ ਟਾਈਮ ਹੈਗਾ। ਮੈਨੂੰ ਮੋਬਾਈਲ ਦਿਓ, ਮੈਂ ਕੁਝ ਵੇਖਦੀ ਪਈ ਸੀ ਉਹ 'ਚ।
ਮੇਰੀ ਗੱਲ ਸੁਣ, ਮੇਰੀ ਭੈਣ ਬਣ ਕੇ ਆ ਸਾਰੇ ਬੂਟੇ 'ਚ ਪਾਣੀ ਪਾ ਦੇ। ਆ ਵੇਖ ਕਿੱਡੇ ਗਮਲੇ ਸੁੱਕੇ ਪਏ ਨੇ। ਹੈਂ, ਹੈਪੀ ਸਵੇਰੇ ਵੀ ਬੋਲਦਾ ਗਿਆ ਕਿ ਮੰਮਾ, ਤੁਹਾਨੂੰ ਬੂਟੇ ਲਵਾਉਣ ਦਾ ਸ਼ੌਂਕ ਹੈ, ਕਿੰਨਾ ਖਲਾਰਾ ਪਾਇਆ ਪਿਆ ਜੇ ਇੱਥੇ।
ਉਹ ਮੰਮੀ, ਆਹ ਵੇਖੋ, ਹਰੇ ਭਰੇ ਤੇ ਹੈਗੇ ਆ। ਅੱਜ ਕੱਲ ਤੇ ਠੰਡ ਹੈਗੀ ਆ, ਪਾਣੀ ਦੀ ਇਹਨਾਂ ਨੂੰ ਕਿਹੜੀ ਇੰਨੀ ਲੋੜ ਹੁੰਦੀ ਆ। ਆ ਪਰਸੋਂ ਚੌਥ ਹੀ ਤੇ ਹਲੇ ਮਾਲੀ ਪਾ ਕੇ ਗਿਆ ਸੀ।
ਉਹ ਤੈਨੂੰ ਤੇ ਪਰਸੋਂ ਚੌਥ ਮਾਲੀ ਕਿੱਥੋਂ ਆ ਗਿਆ? ਹਫਤਾ ਹੋ ਗਿਆ ਮਾਲੀ ਨੂੰ ਪਿੰਡ ਗਿਆ ਤੇ ਜੇ ਉਹਨੇ ਪੰਦਰਾਂ ਦਿਨ ਆਣਾ ਕੋਈ ਨਹੀਂ।
ਅੱਛਾ, ਹਫਤਾ ਹੋ ਗਿਆ? ਹੋ ਗਿਆ ਹੋਣਾ ਮੈਂ ਤੇ ਕੋਈ ਗੱਲ ਨਹੀਂ, ਹਫਤਾ ਅੱਜ ਕੱਲ ਬੂਟਿਆਂ ਨੂੰ ਪਾਣੀ ਦੇ ਦੋ ਤੇ ਹਫਤਾ ਲੰਘ ਹੀ ਜਾਂਦਾ।
ਆਹੋ।
ਕੋਈ ਗੱਲ ਨਹੀਂ, ਆਊਗਾ ਆਪੇ ਪਾਣੀ ਦੇ ਦੂਗਾ।
ਪੂਜਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਪਾ ਦੇ ਉਹ ਪਾਈਪ ਲਾ, ਸਾਰੇ ਬੂਟਿਆਂ ਨੂੰ ਪਾਣੀ ਪਾ ਦੇ।
ਆ ਕਿਹੜਾ ਖਰਾਬ ਹੋ ਜਾਣੇ।
ਤੇ ਹੈ ਨਾ ਜਰਾ ਮੇਰੀ ਗੱਲ ਸੁਣ, ਤੇ ਉਹ ਵੀ ਬੂਟਿਆਂ ਨੂੰ ਪਾਣੀ ਪਾ ਦੇ, ਕੱਪੜੇ ਦੀ ਸਾਈਡਾਂ ਉਲਟਾ, ਸੁੱਕ ਜਾਣਗੇ ਸ਼ਾਮ ਤੱਕ। ਪਤਾ ਕੀ ਗੱਲ, ਫਿਰ ਸਲਾਬੇ ਦੀ ਸਮੈਲ ਆਉਣ ਲੱਗ ਪੈਂਦੀ ਆ।
ਉਹ ਧੁੱਪ ਆ ਜਾਣੀ ਹੁਣ ਇੱਥੇ ਕਿੰਨੀ, ਆਪੇ ਸੁੱਕ ਜਾਣੇ ਆ। ਤੇ ਤੁਸੀਂ ਪਾਣੀ ਪਾ ਲਓ ਮੰਮੀ, ਮੈਨੂੰ ਫੋਨ ਦਿਓ ਨਾ, ਜ਼ਰੂਰੀ ਗੱਲ ਕਰਨੀ ਮੈਂ ਕਿਸੇ ਨਾਲ।
ਇਹਦਾ ਸਰਿਆ ਪਿਆ ਏ, ਇਹਦਾ ਸਰਿਆ ਪਿਆ।
ਕੁਛ ਕਿਹਾ ਜੇ?
ਕੁਛ ਨਹੀਂ, ਮੈਂ ਕੀ ਕਹਿ ਸਕਨੀ ਆ ਤੁਹਾਨੂੰ, ਰਾਜ ਤੁਹਾਡਾ ਹੈ ਪੁੱਤਰ ਜੀ, ਸਾਡਾ ਥੋੜਾ। ਸਾਡਾ ਸਮਾਂ ਸੀ ਨਾ ਤੇ ਸਾਡੀਆਂ ਸੱਸਾਂ ਤੇ ਸਾਨੂੰ ਵੈਸੇ ਜੀਣਾ ਹਰਾਮ ਕਰ ਦਿੰਦੀਆਂ। ਇੱਕ ਵਾਰੀ ਉਹਨਾਂ ਦੇ ਕੰਮ ਕਹਿਣਾ ਪੈ ਜੇ ਤੇ ਵੈਸੇ ਔਖੀਆਂ ਹੋ ਜਾਂਦੀਆਂ ਸਨ।
ਉਹ ਸੱਚ ਮੰਮੀ, ਕਿਹਦੇ ਨਾਲ ਗੱਲਾਂ ਕਰੀ ਜਾਂਦੇ ਹੋ?
ਹਾਂ, ਸੁਣਾਓ। ਕੰਧਾਂ ਨਾਲ ਪੁੱਤ।
ਕੀ ਹੋ ਗਿਆ? ਠੀਕ ਤੇ ਹੈਗੇ ਹੋ ਨਾ?
ਕੀ ਕਰਾਂ? ਹਾਂ, ਮੈਂ ਠੀਕ ਆ, ਮੈਨੂੰ ਤੂੰ ਠੀਕ ਨਹੀਂ ਲੱਗਦੀ ਪਈ, ਤਾਂ ਟੈਨਸ਼ਨ ਹੋ ਗਈ ਮੈਨੂੰ।
ਉਹ ਮੇਰੀ ਗੱਲ ਸੁਣੋ, ਉਹ ਨਾ ਜਿਹੜੀ ਤੁਸੀਂ ਸਬਜ਼ੀ ਮੈਨੂੰ ਕਿਹਾ ਸੀ ਨਾ ਬਣਾ ਦੇ, ਉਹ ਪਈ ਆ, ਵੇਖ ਲਓ, ਮੇਰੇ ਕੋਲ ਨਹੀਂ ਬਣਾਈ ਜਾਣੀ।
ਆਹੋ।
ਆ ਮੇਰੇ ਨਾ ਵੇਖੋ ਹੱਥ ਡਰਾਈਨੈਸ ਕਿੰਨੀ ਹੋ ਗਈ ਆ। ਹੁਣ ਕਟਿੰਗ ਵਟਿੰਗ ਕਰਨ ਨਾਲ ਮੇਰੇ ਨਾ ਨੇਲਸ ਖਰਾਬ ਹੋ ਜਾਣੇ। ਮੈਂ ਨਾ ਅੱਜ ਨੇਲਸ ਦਾ ਕੰਮ ਕਰਾਉਣਾ ਹੈਗਾ ਤੇ ਮੈਂ ਪਾਰਲਰ ਵਾਲੀ ਨੂੰ।
ਅੱਛਾ, ਫਿਰ ਉਹ ਨੇਲਸ ਦਾ ਕੰਮ ਕਰਕੇ ਤੂੰ ਬਿਲਕੁਲ ਨਹੀਂ ਕੰਮ ਕਰਿਆ ਕਰਨਾ ਰਸੋਈ ਦਾ।
ਉਹ ਚਲੋ ਮੰਮੀ, ਹਫਤੇ ਦਸ ਦਿਨ ਨਹੀਂ ਕਰਾਂਗੀ ਤੇ ਤੁਸੀਂ ਕਰ ਲਿਓ। ਮੇਰੀ ਗੱਲ ਸੁਣੋ, ਮੈਂ ਕੀ ਕਹਿਣ ਲੱਗੀ ਪਹਿਲੇ ਮੇਰੀ।
ਮੈਂ ਮੈਂ ਬਸ ਕਰ ਹੁਣ, ਚੁੱਪ ਕਰ, ਮੇਰੀ ਗੱਲ ਸੁਣ। ਉਹ ਭੈਣ, ਤੈਨੂੰ ਤੇ ਇੰਨਾ ਨਹੀਂ ਪਤਾ, ਮੇਥੀ ਫਰਿੱਜ 'ਚ ਤਿੰਨ ਦਿਨ ਹੋ ਗਏ ਪਈ ਨੂੰ, ਉਹਨੂੰ ਸਾਫ਼ ਕਰ ਲੈ।
ਮੇਥੀ?
ਹਾਂ, ਸਾਫ਼ ਕਰਾਂਗੇ, ਧੋਵਾਂਗੇ, ਸਵਾਰਾਂਗੇ, ਤਾਂ ਹੀ ਕੱਟ ਕੇ ਸਬਜ਼ੀ ਬਣਾਵਾਂਗੇ ਕਿ ਸਾਬਤ ਨੂੰ ਡੰਡੀਆਂ ਸਮੇਤ ਧਰ ਦੇਣੀ ਜੇ।
ਹਾਂ ਤੇ ਕਿਹਾ ਨਾ ਮੰਮੀ, ਕੱਟ ਲੋ।
ਮੈਂ ਕਿਉਂ ਕੱਟਾਂ? ਮੇਰੇ ਤੋਂ ਨਹੀਂ ਕੱਟੀ ਜਾਂਦੀ, ਮੈਨੂੰ ਹੋਰ ਕੰਮ ਬਥੇਰੇ। ਤੇ ਕੱਟ ਲੈ ਪੁੱਤ, ਕੱਟ ਉਹਨੂੰ।
ਤੇ ਮੰਮੀ ਤੁਸੀਂ ਇਹੋ ਜਿਹੀ ਮੇਥੀ ਮੁੱਥੀ ਵਾਲੀ ਸਬਜ਼ੀ ਨਾ ਲਿਆਇਆ ਕਰੋ, ਬਾਜ਼ਾਰੋਂ ਕੱਟਿਆ ਕਟਾਇਆ ਸਭ ਕੁਝ ਮਿਲਦਾ ਅੱਜ ਕੱਲ੍ਹ।
ਅੱਛਾ।
ਮੇਥੀ ਇੰਨੀ ਬੜੀ ਚੁੱਕ ਲਿਆਏ ਹੋਵੋਗੇ ਤੇ ਹੁਣ ਕੱਟੋ ਬਹਿ ਕੇ, ਮੇਰੇ ਕੋ ਨਹੀਂ ਹੁੰਦਾ ਇਹ ਕੰਮ।
ਹਾਂ, ਤੈਨੂੰ ਪਤਾ ਮੇਥੀ ਹੈ ਕਿੰਨੀ ਆ?
ਹਾਂ, ਪਤਾ ਹੈ ਮੈਨੂੰ।
ਕਿੰਨੀ?
ਕਿੱਲੋ ਕਿੱਲੋ ਮੇਥੀ ਤੁਸੀਂ ਲੈ ਆਏ। ਹਾਏ ਰੱਬਾ, ਇੰਨੀ ਮੇਥੀ ਕਿੱਥੋਂ ਕੱਟੀ ਜਾਂਦੀ ਹੈ?
ਅੱਛਾ।
ਕਿੱਲੋ ਕੋਈ ਥੋੜਾ ਹੁੰਦਾ ਹੈ?
ਹਾਂ, ਬੜਾ ਹੁੰਦਾ ਹੈ। ਅਸੀਂ ਪੰਜ ਪੰਜ ਕਿੱਲੋ ਮੇਥੀ ਬੈਠੀਆਂ ਨੇ ਸਾਫ਼ ਕਰਨੀ ਤੇ ਕੱਟਣੀ। ਕਿੱਲੋ ਮੇਥੀ 'ਚ ਬੰਨੀ ਕਿੰਨੀ ਕੁ ਆ? ਇੰਨੀ ਕੁ। ਕੋਈ ਆਂਢ ਗੁਆਂਢ ਮੰਗ ਲਵੇ ਨਾ ਵਿਚਾਰਾ, ਤੇ ਅਸੀਂ ਕਹਾਂਗੇ ਭੈਣ ਜੀ ਬਣੀ ਇੰਨੀ ਕੁ, ਤੁਹਾਨੂੰ ਵਿੱਚੋਂ ਕੀ ਦਈਏ?
ਤੇ ਲੋਕਾਂ ਨੂੰ ਆਪਾਂ ਦੇਣੀ ਕਿਉਂ ਮੈਂ?
ਤੇ ਲੋਕਾਂ ਕੋਲੋਂ ਲੈਂਦੇ ਵੀ ਕਿਉਂ ਆ?
ਉਹ ਨਹੀਂ ਮੈਨੂੰ ਪਤਾ। ਆਈ ਆਪਣੇ ਘਰ ਦਾ ਸਾਰ ਲਈ ਓਨਾ ਹੀ ਬੜਾ ਹੁੰਦਾ ਵਾ। ਕੋਲੀ ਕੋਲੀ ਲੋਕਾਂ ਨੂੰ ਵੰਡਣ ਵਾਲੀਆਂ ਗੱਲਾਂ ਨਹੀਂ ਅੱਜ ਕੱਲ੍ਹ ਹੈਗੀਆਂ।
ਨਹੀਂ ਤੂੰ ਜਾ ਬੇਬੇ ਜਾ, ਮੈਂ ਆਪੇ ਸਾਫ਼ ਵੀ ਕਰ ਲੂੰਗੀ, ਧਰ ਲੂੰਗੀ।
ਆਪੇ ਮੈਨੂੰ ਗੱਲਾਂ ਚ ਉਲਝਾ ਛੱਡਿਆ।
ਜਾ, ਤੇਰੇ ਮੋਬਾਈਲ ਦੀ ਇੱਕ ਉਹ ਕਹਾਣੀ ਸਟੋਰੀ ਅੱਗੇ ਨਾ ਕਿਧਰੇ ਚਲੀ ਜੇ। ਇਹ ਤੇ ਕਦੇ ਮੋਬਾਈਲਾਂ ਨੇ ਨਾ ਸੱਚੀ ਕੁੜੀਆਂ ਦੀ ਜ਼ਿੰਦਗੀ ਨਾ, ਮੈਂ ਕਹਿੰਦੀ ਹਾਂ ਮੋਬਾਈਲਾਂ ਵਾਸਤੇ ਹੀ ਛੱਡ ਛੱਡੀ। ਘੜੀ ਕੁ ਹੁੰਦਾ ਮੋਬਾਈਲ, ਘੜੀ ਕੁ ਹੁੰਦਾ ਮੋਬਾਈਲ, ਘੜੀ ਕੁ ਹੁੰਦਾ ਮੋਬਾਈਲ। ਆਪ ਹੀ ਮੈਂ ਬੂਟਿਆਂ 'ਚ ਪਾਣੀ ਪਾ ਲਾਂ ਮਨਾ। ਮੈਂ ਪਹਿਲੇ ਪਾਸੇ ਦੇ ਕੱਪੜਿਆਂ ਦੇ ਉਲਟਾਵਾਂ ਖਾਂ, ਇਹ ਤਾਂ ਸੁੱਕੀ ਪਈ ਹੈ। ਚਲੋ।
ਹਾਏ ਰੱਬਾ, ਫੋਨ ਕਰਨਾ ਹੀ, ਮੰਮੀ ਵੀ ਪਤਾ ਨਹੀਂ ਕਦੀ ਕਿੱਥੇ ਆਵਾਜ਼ ਮਾਰ ਲੈਂਦੇ ਆ, ਕੰਮ ਦੀ ਗੱਲ ਕੋਈ ਕਰਦੇ ਹੈ ਨਹੀਂ। ਓਹੋ, ਮੈਂ ਤਾਂ ਸੱਚ ਭਾਬੀ ਨੂੰ ਫੋਨ ਕਰਨਾ ਸੀ। ਮੰਮੀ ਵੀ ਨਾ ਬੰਦੇ ਨੂੰ ਆਲਤੂ ਫਾਲਤੂ ਗੱਲਾਂ ਚ ਉਲਝਾ ਦਿੰਦੇ ਆ, ਕੰਮ ਦੀ ਗੱਲ ਨਾ ਕੋਈ ਇੱਕ ਨਹੀਂ ਹੁੰਦੀ, ਐ ਉਹ ਇੰਝ ਹੀ ਮਾਰ ਛੱਡਦੇ ਆ। ਜਿਹੜਾ ਬੰਦੇ ਨੇ ਜ਼ਰੂਰੀ ਕੰਮ ਕਰਨਾ, ਬੰਦਾ ਪੁੱਛੇ ਉਹ ਪਹਿਲੇ ਕਰਨ ਦਿਓ, ਫੋਨ ਕਰਨਾ ਜ਼ਰੂਰੀ ਹੁੰਦਾ। ਕਿੱਥੇ ਗਿਆ ਨੰਬਰ? ਆ ਆ ਰਿਹਾ। ਹੈਲੋ,
ਹੈਲੋ, ਹਾਂ ਪੂਜਾ।
ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਈ?
ਆ ਵਧੀਆ ਵਧੀਆ। ਹੋਰ ਭਾਬੀ ਕਿੱਥੇ ਆ?
ਨਹੀਂ, ਭਾਬੀ ਦੀ ਗੱਲ ਛੱਡ ਪਰਾਂ, ਮੈਨੂੰ ਇਹ ਦੱਸ ਕਿ ਤੂੰ ਸਵੇਰੇ ਸਵੇਰੇ ਇੰਨੀ ਵਿਹਲੀ ਹੁੰਨੀ ਆ ਕਿ ਤੜਕੇ ਫੋਨ ਲਾ ਦਿੰਦੀ? ਘਰ ਦਾ ਕੋਈ ਕੰਮ ਕਾਰ ਕਰਿਆ ਕਰ ਖਾਂ।
ਤੇ ਮੰਮੀ ਕੰਮ ਵਾਲੀਆਂ ਲੱਗੀਆਂ ਹੋਈਆਂ, ਸਫਾਈ ਵਾਲੀ ਲੱਗੀ, ਬਰਤਨ ਵਾਲੀ ਨੇ ਆਏ ਨਾ। ਦੱਸੋ, ਸਵੇਰੇ ਸਵੇਰੇ ਬੰਦਾ ਵਿਹਲਾ ਹੀ ਹੁੰਦਾ, ਤੇ ਫਿਰ ਫੋਨ ਤੇ ਮੈਂ ਗੱਲ ਨਾ ਕਰਾਂ?
ਨਹੀਂ ਤੇ ਨਹੀਂ, ਮੇਰੀ ਗੱਲ ਸੁਣ, ਕੰਮ ਵਾਲੀਆਂ ਸਾਡੇ ਘਰ ਨਹੀਂ ਲੱਗੀਆਂ?
ਆਹ ਕੰਮ ਸਭ ਤੋਂ ਜ਼ਰੂਰੀ ਹੈ।
ਤੇਰੀ ਭਾਬੀ ਨੂੰ ਮਾਸਾ ਟਾਈਮ ਨਹੀਂ ਲੱਗਦਾ ਹੈਗਾ, ਸਾਰਾ ਦਿਨ ਉਹ ਕੰਮ ਲੱਗੀ ਰਹਿੰਦੀ ਆ ਉਹਨਾਂ ਦੇ ਨਾਲ ਬਰਾਬਰ, ਕਦੀ ਖਲਾਰਾ ਚਕਵਾਉਂਦੀ, ਕਦੀ ਕੋਈ ਕੰਮ ਕਰਦੀ, ਕਦੀ ਕੋਈ ਕੰਮ ਕਰਦੀ ਆ। ਤੂੰ ਵੇਖੋ ਦਿਨ ਚੜ੍ਹਦਾ ਨਹੀਂ ਤੇ ਮਾਂ ਨੂੰ ਲੱਗ ਪੰਨੀ ਫੋਨ ਕਰਨ, ਕਦੀ ਭਰਜਾਈ ਨੂੰ ਲੱਗ ਪੰਨੀ ਫੋਨ। ਉਹ ਕੱਲ ਪਤਾ ਤੇਰਾ ਵੀਰਾ ਗੁੱਸੇ ਹੋਇਆ ਸੀ ਉਹਨੂੰ, ਉਹ ਕਹਿੰਦਾ ਤੂੰ ਕੀ ਸਵੇਰੇ ਸਵੇਰੇ ਕਰ ਲੱਗ ਪੰਨੀ ਫੋਨ ਕਰਨ, ਮੇਰਾ ਡਿਊਟੀ ਜਾਣ ਦਾ ਟਾਈਮ ਹੁੰਦਾ। ਤੇ ਮੈਂ ਤੈਨੂੰ ਰਾਤੀ ਵੀ ਫੋਨ ਕਰਨਾ ਸੀ, ਫਿਰ ਮੈਂ ਸੋਚਿਆ ਕਿ ਹੈਪੀ ਆ ਗਿਆ ਹੋਊਗਾ, ਚੰਗਾ ਨਹੀਂ ਲੱਗਦਾ।
ਆ ਵੀਰੇ ਦੀ ਛੱਡੋ, ਉਹਨੂੰ ਕੀ ਪਤਾ ਆਪਸ ਚ ਲੇਡੀਜ਼ ਨੇ ਕੀ ਗੱਲਾਂ ਕਰਨੀਆਂ ਹੁੰਦੀਆਂ।
ਨਹੀਂ ਤੇ ਵੈਸੇ ਗੱਲਾਂ ਤੇਰੀਆਂ ਹੈ ਕਿਹੜੀਆਂ ਨਹੀਂ ਰੋਜ਼?
ਹੁਣ ਭਾਬੀ ਦੀ ਸੁਣ ਲਓ, ਹੁਣ ਭਾਬੀ ਨੂੰ ਕੀ ਲੋੜ ਹੈ ਕੰਮ ਵਾਲੀ ਦੇ ਹੁੰਦਿਆਂ ਨਾ ਆਪ ਕਮਲੇ ਬਣਨ ਦੀ? ਭਾਬੀ ਤੇ ਆਪ ਹੀ ਕਮਲੀ ਬਣੀ ਰਹਿੰਦੀ ਆ, ਕਦੀ ਆਹ ਵੇਖ ਉਹ ਵੇਖ। ਕੰਮ ਵਾਲੀਆਂ ਲੱਗੀਆਂ ਹੋਈਆਂ ਠੀਕ ਆ, ਲੱਗੀਆਂ ਕੰਮ ਕਰਕੇ ਚੱਲ ਜਾਣਗੀਆਂ, ਰੋਟੀ ਪਾਣੀ ਬਣ ਹੀ ਜਾਏਗਾ। ਏਦਾਂ ਨੀ ਮੰਮੀ ਕਰੀਦਾ ਹੁੰਦਾ।
ਪਾਗਲ ਆ ਤੂੰ?
ਤੇ ਮੈਂ ਵੀ ਤਾਂ ਏਦਾਂ ਹੀ ਕਰਦੀ ਆ।
ਤੂੰ ਤੇ ਫਿਰ ਪਾਗਲ ਆ, ਮੈਂ ਪਾਗਲ ਨਹੀਂ ਨਾ, ਨਾ ਤੇਰੀ ਭਰਜਾਈ ਪਾਗਲ ਹੈਗੀ ਆ। ਥੋੜਾ ਬਹੁਤਾ ਉਹਨਾਂ ਨਾਲ ਕਰਵਾਇਆ ਕਰ, ਵੇਖਿਆ ਕਰ। ਇਹ ਥੋੜਾ ਕਿ ਜੇ ਉਹ ਲੱਗੀਆਂ ਤੇ ਉਹਨਾਂ ਦੇ ਸਿਰ ਤੇ ਹੀ ਸਾਰਾ ਕੰਮ ਸੁੱਟ ਦੋ ਤੇ ਆਪ ਕੁਝ ਵੇਖੋ ਨਾ। ਜੋ ਪੁੱਤ ਕੰਮ ਆਪ ਵੇਖ ਕੇ ਕਰਵਾ ਲੈਣਾ ਨਾ, ਉਹ ਕਿਸੇ ਦੂਜੇ ਨੇ ਨਹੀਂ ਕਰਨਾ। ਉਹਨਾਂ ਨੇ ਤੇ ਆਪਣਾ ਕੰਮ ਕਰਕੇ ਚੱਲ ਜਾਣਾ। ਤੇ ਤੂੰ ਇਹ ਗੱਲ ਕਿਉਂ ਨਹੀਂ ਸਮਝਦੀ ਹੈਗੀ?
ਮੰਮੀ ਤੁਸੀਂ ਵੀ ਨਾ, ਤੁਸੀਂ ਮੇਰੇ ਵੱਲ ਦੀ ਗੱਲ ਕਰਨੀ ਹੈ ਤੇ ਬਸ ਹੁਣ ਕੰਮਾਂ ਵਾਲੀਆਂ ਨੂੰ ਐ ਉਹ ਓਦਾਂ ਦੀ ਗੱਲ ਕਰਨੀ ਹੈ।
ਗੱਲ ਤੇਰੇ ਵੱਲ ਦੀ ਨਹੀਂ ਕਰਨੀ।
ਨਾਲੇ ਮੇਰੀ ਸੱਸ ਨੂੰ ਕੋਈ ਇਤਰਾਜ਼ ਹੈ? ਉਹਨੇ ਤਾਂ ਮੈਨੂੰ ਕਦੀ ਕੁਛ ਕਿਹਾ ਨਹੀਂ, ਤੇ ਤੁਸੀਂ ਐਵੇਂ ਮੈਨੂੰ ਕਹੀ ਜਾਂਦੇ ਹੋ।
ਮੇਰੀ ਗੱਲ ਸੁਣ, ਸੱਸ ਨੂੰ ਇਤਰਾਜ਼ ਹੋਵੇ ਭਾਵੇਂ ਨਾ ਹੋਵੇ, ਅਗਲੀ ਚੁੱਪ ਕੀਤੀ ਰਹਿੰਦੀ ਹੋਣੀ ਆ। ਉਹ ਕਹਿੰਦੀ ਹੋਊਗੀ ਮੈਂ ਕੀ ਕਵਾਂ, ਤੇ ਤੈਨੂੰ ਆਪ ਹੀ ਸਮਝ ਚਾਹੀਦੀ ਆ। ਤੇ ਨਾਲੇ ਸਵੇਰੇ ਸਵੇਰੇ ਫੋਨ ਨਾ ਕਰਿਆ ਕਰ, ਤੇਰੇ ਪਾਪਾ ਵੀ ਬੋਲਦੇ ਆ। ਉਹ ਵੀ ਕਹਿੰਦੇ ਸਵੇਰੇ ਸਾਡਾ ਨਾਸ਼ਤੇ ਦਾ ਟਾਈਮ ਹੁੰਦਾ, ਕੰਮ ਦਾ ਟਾਈਮ ਹੁੰਦਾ, ਤੜਕੇ ਲੱਗ ਪੈਂਦੀ ਫੋਨ ਕਰਨ। ਫਿਰ ਤੂੰ ਫੋਨ ਤੇ ਤੈਨੂੰ ਕਹੀਦਾ ਵੀ ਆ ਕਿ ਤੇਰੇ ਨਾਲ ਬਾਅਦ ਚੋਂ ਗੱਲ ਕਰਦੇ, ਬਾਅਦ ਚੋਂ ਗੱਲ ਕਰਦੇ। ਤੂੰ ਜਿੰਨਾ ਚਿਰ ਆਪਣੀ ਗੱਲ ਮੁਕਾਣੀ ਨਹੀਂ ਨਾ, ਛੱਡਣਾ ਨਹੀਂ ਹੈਗਾ। ਫੋਨ ਤੇ ਪਹਿਲੇ ਕਰਿਆ ਕਰ ਦੋ ਤੋਂ ਤਿੰਨ।
ਆਹ ਦੋ ਤੋਂ ਤਿੰਨ ਮੰਮੀ ਆ ਤੇ ਸਾਰਾ ਦਿਨ ਲੰਘ ਜਾਂਦਾ। ਭਾਬੀ ਨਾਲ ਗੱਲ ਕਰਾਣੀ ਹੈ ਕਿ ਨਹੀਂ?
ਭਾਬੀ ਤੇਰੀ ਗਈ ਛੱਤ ਤੇ ਕੱਪੜੇ ਪਾਣ। ਤੈਨੂੰ ਪਤਾ ਹੁਣ ਦਿਨ ਬਦਲ ਗਏ ਆ, ਠੰਡੇ ਦਿਨ ਹੋ ਗਏ ਆ, ਤੇ ਕੱਪੜੇ ਥੱਲੇ ਸੁੱਕਦੇ ਨਹੀਂ ਹੈਗੇ। ਉਹ ਫਿਰ ਜਾਂਦੀ ਕੱਪੜੇ ਉੱਪਰ ਪਾਣ ਤੀਸਰੀ ਮੰਜ਼ਲ ਤੇ।
ਚੱਲ ਠੀਕ ਹੈ, ਫਿਰ ਮੈਂ ਆਪਣੀ ਉਹ ਦੂਜੀ ਭੂਆ ਦੀ ਕੁੜੀ ਜਿਹੜੀ ਹੈਗੀ, ਕੀ ਨਾਂ ਸੀ ਮੰਮੀ ਸਾਡੀ ਭੂਆ ਦੀ ਕੁੜੀ?
ਨਹੀਂ ਚੱਲ ਜਾ, ਬੱਸ ਕਰ ਗਾ, ਮੈਨੂੰ ਕੰਮ ਕਰਨ ਦੇ, ਤੇਰੀ ਤੇ ਗੱਲਾਂ ਹੀ ਨਹੀਂ ਮੁੱਕਦੀਆਂ। ਆ।
ਚੱਲ ਠੀਕ ਆ, ਓਕੇ। ਮੇਰੀਆਂ ਗੱਲਾਂ ਨਹੀਂ ਮੁੱਕਦੀਆਂ। ਮੰਮੀ ਵੀ ਨਾ ਪਤਾ ਨਹੀਂ ਕੀ ਆ ਮੰਮੀ ਨੂੰ ਵੀ, ਘਰ ਦੀ ਸਫਾਈ ਕਰਾਣੀ ਆ ਵੀ ਕਰਾਣੀ, ਇੱਧਰ ਵੀ ਵੇਖੋ, ਭਾਬੀ ਨੇ ਵੀ ਵੇਖਣਾ, ਏਦਾਂ ਥੋੜੀ ਹੁੰਦਾ ਵਾ। ਇਹਨਾਂ ਨੂੰ ਕੀ ਪਤਾ ਹੋਵੇ। ਸੱਚ ਪਹਿਲੇ ਬੁਟੀਕ ਵਾਲੀ ਕੋਈ ਨਾ ਹੋਵਾਂ ਮੈਂ।
ਸਹੀ ਕਹਿੰਦੇ ਸਨੀ ਤੇਰੀ ਮੰਮੀ ਵੀ ਆਪ ਵੇਖਣਾ ਪੈਂਦਾ ਘਰ ਦਾ ਕੰਮ ਥੋੜਾ ਬਹੁਤਾ।
ਕੀ ਸਹੀ ਹੈ?
ਹੋਰ ਕੀ, ਸਾਰਾ ਕੰਮ ਸਾਰੀ ਜ਼ਿੰਮੇਵਾਰੀ ਥੋੜਾ ਕੰਮ ਵਾਲੇ ਤੇ ਛੱਡ ਦੇਣੀ ਹੁੰਦੀ ਘਰ ਦੀ। ਨਾ ਮੇਰੀ ਗੱਲ ਸੁਣ ਪੂਜਾ, ਆ ਵੇਖ ਆ ਗਲਾਸ ਸਵੇਰ ਦਾ, ਉਹ ਵੇਖ ਗਲਾਸ, ਆ ਵੇਖ ਰਸਾਂ ਵਾਲਾ ਡੱਬਾ, ਆ ਦੇਖ ਕੱਪੜਾ। ਨਹੀਂ ਤੂੰ ਬੈਠੀ ਬੈਠੀ ਆਈ ਠੀਕ ਕਰ ਲੈਂਦੀ।
ਉਹ ਕੰਮ ਵਾਲੀ ਆਂਦੀ ਹੋਣੀ ਹੈ, ਕਰ ਲੂਗੀ। ਠੀਕ ਹੈ, ਦੋ ਗਲਾਸ ਹੀ ਚੁੱਕਣੇ ਆ।
ਮੈਂ ਕਹਿੰਦੀ ਤੇਰੀ ਭਾਬੀ ਤੇਰੀ ਮੰਮੀ ਬੜੇ ਵਧੀਆ ਨੇ, ਚੰਗਾ ਸਮਾਂ ਦੀ ਵਿਚਾਰੀਆਂ ਆਪ ਨਾਲ ਕਰਦੀਆਂ ਨੇ, ਆਪ ਨਾਲ ਕਰਾ ਲੈਂਦੀਆਂ ਨੇ ਸਾਰਾ ਕੁਝ ਵਧੀਆ। ਨਾ ਹਰ ਕੰਮ ਦੀ ਜ਼ਿੰਮੇਵਾਰੀ ਪੂਜਾ ਮੈਂ ਹੀ ਚੱਕੀ ਹੋਈ ਹੈ।
ਜ਼ਿੰਮੇਵਾਰੀ ਤੁਹਾਨੂੰ ਕੌਣ ਕਹਿੰਦਾ ਹੈ ਇੰਨੀ ਜ਼ਿੰਮੇਵਾਰੀ ਚੱਕੋ? ਤੁਸੀਂ ਤੇ ਆਪ ਹੀ ਲੱਗ ਜਾਂਦੇ ਜੇ। ਉਹਨਾਂ ਨੂੰ ਕੱਪ ਕੱਪ ਚਾਹ ਦਾ ਫੜਾਓ ਤੇ ਅੰਦਰ ਆਰਾਮ ਨਾਲ ਬਵੋ।
ਕਦੀ ਤੁਸੀਂ ਉਹਨਾਂ ਦੇ ਮਗਰ ਮਗਰ ਜਾ ਕੇ ਮਸ਼ੀਨ 'ਚ ਕੱਪੜੇ ਪਾਏ ਵੇਖਣੇ ਹੁੰਦੇ ਆ, ਕਦੀ ਸਰਫ ਦਾ ਡੱਬਾ ਤੁਸੀਂ ਚੈੱਕ ਕਰਨਾ ਹੁੰਦਾ ਏ, ਕਦੀ ਤੁਸੀਂ ਰਸੋਈ 'ਚ ਜਾ ਕੇ ਵੇਖਣਾ ਹੁੰਦਾ ਭਾਂਡੇ ਸੈੱਟ ਕੀਤੇ ਕਿ ਨਹੀਂ ਕੀਤੇ। ਜਦੋਂ ਅਸੀਂ ਉਹਨਾਂ ਨੂੰ ਪੈਸੇ ਦੇਣ ਡਏ ਆ, ਉਹਨਾਂ ਨੂੰ ਕੰਮ ਵਾਸਤੇ ਲਵਾਇਆ ਹੈ, ਤੇ ਆਪ ਅਸੀਂ ਕਮਲੇ ਕਿਉਂ ਬਣਨਾ? ਤੁਹਾਨੂੰ ਤੇ ਮੈਂ ਆਪ ਕਹਿੰਦੀ ਆਰਾਮ ਨਾਲ ਬਹਿ ਜਿਆ ਕਰੋ।
ਨਹੀਂ, ਤੇਰੇ ਵਰਗੀ ਨੂੰਹ ਅਗਰ ਇੱਕ ਅੱਧੀ ਹੋਰ ਆ ਗਈ ਨਾ ਮੇਰੇ ਘਰ 'ਚ ਆਲਸੀ, ਤੇ ਮੈਨੂੰ ਨਹੀਂ ਲੱਗਦਾ ਕਿ ਇੱਥੇ ਰੋਟੀ ਵੀ ਪੱਕੇਗੀ। ਨਹੀਂ ਤੇ ਸਰਫ ਦਾ ਡੱਬਾ ਵੇਖਣਾ ਪੈਂਦਾ, ਪੂਰਾ ਡੱਬਾ ਨਹੀਂ ਮਸ਼ੀਨ 'ਚ ਉਹਨਾਂ ਨੂੰ ਕਹਿਣਾ ਪਲਟ ਦਿਓ, ਪੈਸਿਆਂ ਨਾਲ ਆਉਂਦਾ ਸਰਫ ਹੈ। ਤੇ ਆਪ
ਤੇ ਮੰਮੀ ਉਹ ਐਡੀਆਂ ਵੀ ਕੋਈ ਹੈਗੀਆਂ ਨਹੀਂ, ਸਾਰਾ ਡੱਬਾ ਪਲਟ ਦੇਣਗੀਆਂ।
ਅੱਛਾ ਸਭ
ਤੇ ਫੇਰ ਕੀ ਹੋ ਗਿਆ, ਆ ਡੱਬਾ ਵੀਹ ਦਿਨ ਦੀ ਬਜਾਏ ਬਾਰਾਂ ਦਿਨ ਲੰਘ ਜੂਗਾ।
ਹੂੰ ਹਾਏ ਮੈਂ ਮਰ ਜਾਣੀ ਇਹ ਜਾੜੂ ਨੂੰ। ਸੱਚੀ ਪੂਜਾ ਬੜੀ ਵਧੀਆ ਗੱਲ ਕਹੀ ਆ, ਹੈ ਨਾ, ਕਿ ਜਿਹੜਾ ਵੀਹ ਦਿਨ ਸਰਫ ਦਾ ਪੈਕੇਟ ਚੱਲਦਾ ਨਾ ਤੇ ਬਾਰਾਂ ਦਿਨ ਚੱਲ ਜਾਏਗਾ, ਹੈ ਨਾ। ਇਹ ਕਿਉਂ ਨਹੀਂ ਤੂੰ ਸਿਆਣਪ ਵਰਤੀ ਕਿ ਜਿਹੜਾ ਵੀਹ ਦਿਨ ਚੱਲਦਾ ਮੰਮੀ ਉਹਨੂੰ ਅਸੀਂ ਪੱਚੀ ਦਿਨ ਚਲਾਈਏ? ਇਹ ਨਹੀਂ ਤੇ ਇਹ ਤੇ ਦੇਖੋ ਸਿਆਣਪ ਨਾ ਵਰਤ ਗਏ। ਪੂਜਾ ਕਦੋਂ ਸਿਆਣੀ ਬਣੇਗੀ ਆਪਣੇ ਘਰ ਨੂੰ, ਕਦੋਂ ਕਬੀਲਦਾਰੀਆਂ ਸਾਂਭੇਗੀ? ਇਹ ਹੁਣ ਜਿਵੇਂ ਦੀਆਂ ਆਦਤਾਂ ਪੈ ਗਈਆਂ ਉਵੇਂ ਪੈ ਜਾਣੀ। ਨਹੀਂ ਕਿੰਨੇ ਸਾਲ ਹੋ ਗਏ ਨੀ ਵਿਆਹ ਨੂੰ? ਮੇਰੀ ਇੱਕ ਗੱਲ ਸੁਣ, ਕਿੰਨੇ ਸਾਲ ਹੋ ਗਏ ਨੀ? ਕੋਈ ਜ਼ਿੰਮੇਵਾਰੀ ਘਰ ਦੀ ਨਿਭਾਉਂਦੀ ਪਈ ਏ? ਪੂਜਾ ਮੈਂ ਤੈਨੂੰ ਮਾਂ ਬਣ ਕੇ ਸਿਖਾਉਂਦੀ ਪਈ ਹਾਂ, ਸੱਸ ਬਣ ਕੇ ਨਹੀਂ। ਸਿੱਖ ਲੈ, ਕੱਲ ਨੂੰ ਔਖੀ ਨਹੀਂ ਹੋਏਗੀ। ਮੈਂ ਮਰ ਗਈ ਨਾ ਤੇ ਬਾਅਦ ਚ ਤੈਨੂੰ ਕੰਮ ਦੇ ਪਤਾ ਕੋਈ ਨਹੀਂ ਲੱਗਣਾ ਤੇ ਰੁਲਦੀ ਫਿਰੇਂਗੀ, ਜਾਚਾਂ ਕੋਈ ਨਹੀਂ ਹੋਣੀਆਂ ਕੰਮ ਦੀਆਂ।
ਲੈ ਮੰਮੀ ਸਾਰੀ ਜਾਂਚ ਤੇ ਹੈਗੀ ਆ ਮੈਨੂੰ।
ਪਤਾ ਨਹੀਂ ਕਿਹੜੀ ਜਾਚ। ਅੱਛਾ ਮੈਂ ਸਰਦੀਆਂ ਦੇ ਕੱਪੜੇ ਕੱਢ ਲੈਣੀ?
ਉਹ ਮੰਮੀ ਕੰਮ ਵਾਲੀ ਨੂੰ ਕਿਹਾ ਸੀ, ਉਹ ਕਹਿੰਦੀ ਮੈਂ ਬਾਕੀ ਘਰਾਂ 'ਚ ਵੀ ਕੰਮ ਕਰਦੀ ਆ, ਉਹਨਾਂ ਦਾ ਕੰਮ ਕਰਾਂਦੀ ਵੀ ਵਿਹਲੀ ਨਹੀਂ ਹੋਈ, ਹਫ਼ਤੇ ਤੱਕ ਵਿਹਲੀ ਹੋ ਕੇ ਕਢਾ ਦਾਂਗੀ।
ਹਾਂ, ਹਾਏ ਰੱਬਾ, ਨਹੀਂ ਹੁਣ ਕੱਪੜੇ ਵੀ ਤੇਰੇ ਸਰਦੀਆਂ ਵਾਲੇ ਕੰਮ ਵਾਲੀਆਂ ਕੱਢ ਕੇ ਦੇਣ। ਭੈਣ ਮੈਂ ਤੇ ਕਦੋਂ ਦੇ ਕੱਢ ਵੀ ਲਏ ਹੋਏ ਨੇ, ਤੇ ਤੂੰ ਆਪਣੇ ਕੱਪੜੇ ਵੀ ਨਹੀਂ ਕੱਢ ਸਕਦੀ?
ਤੇ ਮੰਮੀ
ਮੇਰੀ ਗੱਲ ਸੁਣ, ਗਰਮੀਆਂ ਵਾਲੇ ਕੱਪੜੇ ਕੱਢ ਸਾਰੇ ਅਲਮਾਰੀਆਂ ਚੋਂ, ਉਹਨਾਂ ਨੂੰ ਤਹਿ ਲਾ ਕੇ ਰੱਖ ਬੈੱਡ ਤੇ ਸੋਹਣੇ ਤਰੀਕੇ ਨਾਲ ਤਹਿ ਮਾਰ ਮਾਰ ਕੇ। ਸਰਦੀਆਂ ਵਾਲੇ ਕੱਢ ਲੈ, ਉਸੇ ਹੀ ਜਗ੍ਹਾ ਦੇ ਉੱਪਰ ਗਰਮੀਆਂ ਵਾਲੇ ਰੱਖ ਤੇ ਸਰਦੀਆਂ ਵਾਲੇ ਨੇ ਸੋਹਣੇ ਤਰੀਕੇ ਤਹਿ ਲਾ ਕੇ ਅਲਮਾਰੀ 'ਚ ਲਾ। ਜਿਹੜੇ ਨਵੇਂ ਸੂਟ ਨੇ ਆਉਣ ਜਾਣ ਵਾਲੇ ਉਹਨਾਂ ਨੂੰ ਹੈਂਗਰਾਂ 'ਚ ਲਾ।
ਹਾਏ ਮੰਮੀ ਇੰਨਾ ਕੰਮ, ਪਹਿਲੇ ਮੈਂ ਕੱਢਾਂ, ਫਿਰ ਬੈੱਡ ਤੇ ਰੱਖਾਂ, ਫਿਰ ਮੈਂ ਤਹਿ ਲਾਵਾਂ।
ਹਾਂ ਕਰਨਾ ਪੈਣਾ। ਹਾਏ ਹਾਂ ਬੜਾ ਲੰਬਾ ਕੰਮ ਹੈ ਇਹ ਤੇ, ਬੜਾ ਔਖਾ ਕੰਮ ਮੰਮੀ ਨੇ ਅੱਜ ਕਹਿਤਾ, ਔਰ ਅੱਜ ਇਹ ਕੰਮ ਹੋਣਾ ਚਾਹੀਦਾ ਹੀ ਸ਼ਾਮ ਤੱਕ।
ਨਹੀਂ ਮੰਮੀ ਮੈਂ ਨਹੀਂ ਕਰਨਾ ਇੰਨਾ।
ਮੇਰੀ ਗੱਲ ਸੁਣ ਪੂਜਾ, ਜਦੋਂ ਅਸੀਂ ਤੁਹਾਡੀਆਂ ਉਮਰਾਂ 'ਚ ਸਾਂ ਨਾ, ਬੀਜ ਦੇ ਸਾਰਾ ਕੰਮ ਕਰੀਦੇ ਸਨ ਪਾਪਾ ਜੀ ਦੇ, ਸਰਦੀਆਂ ਅਜੇ ਸ਼ੁਰੂ ਵੀ ਨਹੀਂ ਸਨ ਹੁੰਦੀਆਂ ਤੇ ਉਹਨਾਂ ਦੇ ਕੱਪੜੇ ਕੱਢ ਕੇ ਧੁੱਪ ਲਵਾ ਕੇ ਧੋ ਧਾ ਕੇ ਸਾਰੇ ਕੱਪੜੇ ਸੈੱਟ ਕਰਕੇ ਉਹਨਾਂ ਦੇ ਰੱਖਣੇ ਔਰ ਸਾਰੇ ਕੰਮ ਕਰਨੇ। ਇੱਕ ਵਾਰੀ ਵੀ ਕਦੀ ਬੀਜੀ ਨੂੰ ਕਹਿਣ ਦਾ ਮੌਕਾ ਨਹੀਂ ਸੀ ਮਿਲਿਆ ਵੀ ਆਹ ਕੰਮ ਕਰਨਾ ਕਿ ਨਹੀਂ ਕਰਨਾ। ਉਹ ਤੇ ਕੀਤੇ ਕੰਮ ਨੂੰ ਵੀ ਨਿੰਦ ਦਿੰਦੇ ਹੁੰਦੇ ਸਨ, ਕਹਿੰਦੇ ਸਨ ਇਹ ਕੰਮ ਸੋਹਣਾ ਨਹੀਂ ਹੋਇਆ, ਤੇ ਸਾਰੀ ਦਿਹਾੜੀ ਖੱਪ ਜਾਂਦੇ ਸੀ। ਮੈਂ ਤੇ ਪੁੱਤਰ ਤੁਹਾਡੇ ਤੇ ਜ਼ਿੰਮੇਵਾਰੀਆਂ ਹੀ ਨਹੀਂ ਸੁੱਟੀਆਂ।
ਮੈਂ ਤਾਂ ਸਾਰੀਆਂ, ਮੇਰੇ ਕੋਲ ਜਿੰਨਾ ਹੁੰਦਾ ਨਾ ਮੈਂ ਕਰੀ ਜਾਂਦੀ ਹਾਂ, ਪਰ ਮੈਂ ਕਦੋਂ ਤੱਕ ਕਰ ਲਾਂਗੀ ਪੂਜਾ, ਕਦੋਂ ਤੱਕ ਮੈਂ ਕਰ ਲਾਂਗੀ ਜੇ? ਇੱਕ ਦਿਨ ਤੇ ਸਰੀਰ ਨੇ ਜਵਾਬ ਦੇਣਾ ਹੀ ਦੇਣਾ। ਹੁਣ ਯਕੀਨ ਮੰਨ, ਮੇਰੇ ਕੋਲ ਆਪਣੇ ਕੋਲ ਇੰਨਾ ਹੁੰਦਾ ਨਹੀਂ। ਪੂਜਾ, ਜ਼ਿੰਮੇਵਾਰੀਆਂ ਸਾਂਭ। ਹੁਣ ਤੇ ਤੁਹਾਨੂੰ ਸੁੱਖ ਹੀ ਬੜੇ ਹੋ ਗਏ ਨੇ। ਜਦੋਂ ਸਾਡਾ ਸਮਾਂ ਸੀ ਨਾ, ਫਰਨੈਲਾ ਰੱਖਣੀਆਂ ਕੱਪੜਿਆਂ ਵਿੱਚ, ਨਿੰਮ ਬੀਜੀ ਨੇ ਕੀ ਹੋਰ ਕੀ ਬੀਜੀ ਨੇ ਕਿਆ ਕਰਨਾ, ਨਿੰਮ ਲਿਆ ਕੇ ਚੁੰਨੀ 'ਚ ਬੰਨ੍ਹ ਕੇ, ਪੁੜੀਆਂ ਵੀ ਬੰਨ੍ਹ ਕੇ ਨਾ ਤੇ ਉਹਨਾਂ ਨੂੰ ਰੱਖੋ ਕੱਪੜਿਆਂ ਵਿੱਚ, ਟਿੱਡੀ ਨਾ ਪਵੇ ਕੱਪੜਿਆਂ ਨੂੰ, ਕੋਈ ਸਮੈਲ ਨਾ ਆਵੇ ਸਲਾਬੇ ਦੀ। ਤੇ ਹੁਣ ਤੇ ਕੁਛ ਕੰਮ ਹੀ ਨਹੀਂ ਰਹਿ ਗਏ। ਉੱਠ ਕੇ ਨਾ ਆ ਖਲਾਰਾ ਚੁੱਕ ਲੈ ਫਟਾਫਟ, ਟੇਬਲ ਦਾ ਕਵਰ ਸਹੀ ਕਰ ਲੈ ਤੇ ਆ ਸੋਫੇ ਦੇ ਕਵਰ ਵੀ ਸਹੀ ਕਰ ਲੈ। ਘਰ ਕੋਈ ਆ ਜਾਂਦਾ ਤੇ ਸ਼ਾਮ ਤੱਕ ਮੈਨੂੰ ਨਾ ਤੇਰੇ ਗਰਮ ਕੱਪੜੇ ਅੱਜ ਨਿਕਲੇ ਚਾਹੀਦੇ, ਨਹੀਂ ਤੇ ਹੈਪੀ ਦੇ ਵੀ ਮੁੰਡਾ ਠੰਡ 'ਚ ਜਾਂਦਾ। ਬਸ ਹੁਣ ਮੈਂ ਤੇਰੇ ਨਾਲ ਨਾ ਪਿਆਰ ਨਾਲ ਗੱਲ ਬੜੀ ਕਰ ਲਈ ਆ, ਹੁਣ ਨਹੀਂ ਉਹ ਕਰਨੀ ਮੈਂ। ਤੇ ਉੱਠ ਜਾ, ਛੇਤੀ ਉੱਠ ਜਾ ਹੁਣ।
ਅੱਛਾ ਮੰਮੀ। ਐਵੇਂ ਹੀ ਮੰਮੀ ਐਵੇਂ ਬੋਲੀ ਜਾਂਦੇ ਕਿੰਨਾ ਹੀ। ਸਮੇਂ ਦੀ ਗੱਲ, ਸਾਡੇ ਸਮੇਂ ਆ, ਸਾਡੇ ਸਮੇਂ ਆ, ਤੁਹਾਡੇ ਸਮੇਂ ਹੁੰਦਾ ਹੋਏਗਾ, ਅਸੀਂ ਕਿਹੜਾ ਵੇਖਿਆ। ਤੁਸੀਂ ਤੇ ਆਪ ਹੀ ਕਮਲੇ ਬਣੇ ਰਹੇ ਹੋ ਤੇ ਹੁਣ ਅਸੀਂ ਕੀ ਕਰ ਸਕਦੇ ਆ? ਬੰਦਾ ਤੁਸੀਂ ਵੀ ਨਾ ਕਰੋ ਜਾਂ ਅੱਗੋਂ ਕਹਿ ਦੇ ਵੀ ਸਾਡੇ ਕੋਲ ਨਹੀਂ ਹੁੰਦਾ। ਤੁਹਾਨੂੰ ਕਿਹਨੇ ਕਿਹਾ ਸੀ ਕਰਨ ਨੂੰ? ਆਪ ਹੀ ਤੁਹਾਡੀ ਆਦਤਾਂ ਉਹੋ ਜਿਹੀਆਂ ਤੇ ਇਹ 'ਚ ਕੋਈ ਕੀ ਕਰ ਸਕਦਾ। ਆਹ ਮੇਰੇ ਕੋਲ ਨਹੀਂ ਹੁੰਦਾ ਹੁੰਦਾ ਹੈਗਾ। ਆਹ ਉੱਠਾਂ ਮੈਂ ਤੇ ਬੁਟੀਕ ਵਾਲੀ ਕੋ ਜਾਣਾ ਮੈਂ, ਮੇਰਾ ਅੱਧਾ ਘੰਟਾ ਹੋਰ ਵੇਸਟ ਕਰਾਤਾ। ਕੰਮ ਦੀ ਗੱਲ ਤੇ ਹੁੰਦੀ ਨਹੀਂ ਨਾ ਮੰਮੀ ਕੋ ਕੋਈ।
ਜੀ ਸਤਿ ਸ਼੍ਰੀ ਅਕਾਲ ਜੀ। ਇਹ ਲਓ।
ਆਜੋ ਅੰਦਰ ਤੇ ਆਓ, ਅੰਦਰ ਤੇ ਆਓ।
ਦੇਖੋ ਟਾਈਮ ਨਹੀਂ, ਕਿਸੇ ਵੇਲੇ ਵੇਲੇ ਆ ਜਾਂਗੇ ਤੁਹਾਡੇ ਕੋਲ।
ਹੋ ਕੋਈ ਗੱਲ ਨਹੀਂ, ਆਓ ਤੇ ਸਹੀ, ਆਓ ਤੁਸੀਂ ਅੰਦਰ ਤੇ ਆਓ।
ਦੋ ਮਿੰਟ ਬੈਠੋ ਆ।
ਆਓ ਆਓ, ਆਜੋ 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 ਆਜੋ, ਬੈਠੋ ਬੈਠੋ ਬੈਠੋ।
ਚਲੋ ਠੀਕ, ਆ ਜਾਓ।
ਇਹ ਡੱਬਾ ਕਿਹੜੀ ਖੁਸ਼ੀ 'ਚ ਲੈ ਕੇ ਆਏ ਹੋ?
ਇਹ ਬੇਟੇ ਦੀ ਸ਼ਾਦੀ ਜੇ ਤੇ ਸਾਰੇ ਫੰਕਸ਼ਨ ਅਟੈਂਡ ਕਰਨੇ ਜੇ। ਬਾਈ ਤਰੀਕ ਤੋਂ ਫੰਕਸ਼ਨ ਸ਼ੁਰੂ ਜੇ।
ਵਧਾਈਆਂ ਜੀ ਜੀ ਬਹੁਤ ਬਹੁਤ ਤੁਹਾਨੂੰ ਵਧਾਈਆਂ ਜੇ।
ਹਾਂ ਹਾਂ, ਤੁਹਾਨੂੰ ਵੀ ਵਧਾਈਆਂ ਜੇ ਤੇ ਸਾਰੇ ਪ੍ਰੋਗਰਾਮਾਂ ਤੇ ਆਉਣਾ ਜੇ।
ਜ਼ਰੂਰ ਜੀ ਜ਼ਰੂਰ, ਇਹ ਵੀ ਕੋਈ ਕਹਿਣ ਵਾਲੀ ਗੱਲ ਹੈ?
ਹਾਂ, ਸਾਰਾ ਪਰਿਵਾਰ ਆਵੇ ਨਾਲੇ।
ਕੋਈ ਗੱਲ ਨਹੀਂ। ਹਾਂਜੀ ਹਾਂਜੀ, ਕੋਈ ਗੱਲ।
ਠੀਕ,
ਹੋਰ ਸਾਡੇ ਲਾਇਕ ਕੋਈ ਸੇਵਾ ਹੋਵੇ ਨਾ ਤੇ ਜ਼ਰੂਰ ਦੱਸਿਆ ਜੀ।
ਬ- ਬਸ ਇਹੀ ਸੇਵਾ ਜੇ, ਤੁਸੀਂ ਪਹੁੰਚਣਾ ਜ਼ਰੂਰ ਜੇ।
<laughs> ਸਹੀ ਗੱਲ, ਕੋਈ ਨਹੀਂ।
ਹਾਂ,
ਤੇ ਪੂਜਾ, ਪੂਜਾ ਬੇਟੇ ਪਾਣੀ ਲੈ ਕੇ ਆਓ ਆਂਟੀ ਵਾਸਤੇ।
ਨਹੀਂ ਭੈਣ ਜੀ,
ਨਹੀਂ ਨਹੀਂ ਭੈਣ ਜੀ, ਪਾਣੀ ਨਹੀਂ ਪੀਣਾ।
ਕਿਉਂ, ਕੀ ਗੱਲ?
ਨਹੀਂ ਭੈਣ ਜੀ, ਪਾਣੀ ਦੀ ਕੋਈ ਲੋੜ ਨਹੀਂ, ਸਰਦੀ ਹੈਗੀ ਹੈ ਤੇ ਤਾਂ ਬਸ ਹੁਣ ਤੁਸੀਂ ਪਹੁੰਚਣਾ।
ਚਲੋ ਫਿਰ ਚਾਹ ਬਣਾ ਲੈਂਦੇ। ਪੂਜਾ,
ਪੂਜਾ, ਪੂਜਾ, ਕੀ ਹਾਲ ਚਾਲ ਹੈ ਪੁੱਤ?
ਵਿਆਹ ਦਾ ਡੱਬਾ ਆਇਆ।
ਤੂੰ ਤਾਂ ਬੋਲੀ ਨਹੀਂ।
ਹਾਂਜੀ ਠੀਕ ਹੈ, ਠੀਕ ਹੈ। ਅੱਛਾ ਅੱਛਾ, ਵਿਆਹ ਦਾ ਡੱਬਾ ਆਇਆ।
ਪੂਜਾ ਬੇਟੇ ਚਾਹ ਬਣਾ ਕੇ ਲਿਆਓ ਆਂਟੀ ਜੀ ਵਾਸਤੇ।
ਹਾਂਜੀ ਮੰਮੀ।
ਰਹਿਣ ਦੋ, ਚਾਹ ਨਹੀਂ ਪੀਣੀ ਭੈਣ ਜੀ।
ਹਾਏ ਹਾਏ, ਅੱਧਾ ਅੱਧਾ ਕੱਪ, ਠੰਡ ਹੈ।
ਨਹੀਂ ਨਹੀਂ, ਚਾਹ ਨਹੀਂ। ਇਹ ਆਪਣਾ ਘਰ ਹੈ ਨਾ, ਇੱਥੇ ਆਪਾਂ ਕਹਿ ਸਕਦੇ ਹਾਂ। ਕਿਸੇ ਦੇ ਘਰ ਜਾਈਏ, ਉਹਨਾਂ ਤੇ ਵਧੋ ਵਧੀ ਕਰਨੀ ਹੈ।
ਤੇ ਤੁਸੀਂ ਤੇ ਸਮਝੋ ਨਾ ਗੱਲ ਨੂੰ।
ਕੋਈ ਗੱਲ ਨਹੀਂ, ਇਸੇ ਬਹਾਨੇ ਮੈਂ ਪੀ ਲਾਂਗੀ, ਇੱਕ ਘੁੱਟ ਘੁੱਟ ਚਾਹ ਹੋ ਜੇ।
ਨਹੀਂ, ਤੂੰ ਠਹਿਰ ਕੇ ਕੱਲੀ ਹੋ ਕੇ ਪੀ ਲਈ ਤਸੱਲੀ ਦੇ ਨਾਲ, ਸਾਨੂੰ ਜਾਣ ਦੇ ਡੱਬੇ ਵੰਡਣ ਦੇ।
ਆਂਟੀ ਜੀ, ਫਿਰ ਕਦੋਂ ਤੋਂ ਪ੍ਰੋਗਰਾਮ ਸਟਾਰਟ ਨੇ?
ਇਹ ਪੁੱਤਰ ਬਾਈ ਤਰੀਕ ਤੋਂ ਹੋਗਾ ਜੀ।
ਅੱਛਾ, ਕਿੰਨੇ ਫੰਕਸ਼ਨ ਹੈਗੇ?
ਪੰਜ ਫੰਕਸ਼ਨ ਹੈਗੇ ਆ ਤੇ ਸਾਰੇ ਅਟੈਂਡ ਕਰਨੇ ਤੁਸੀਂ।
ਹਾਂ ਹਾਂ, ਜ਼ਰੂਰ ਜ਼ਰੂਰ।
ਹਾਂ।
ਤੇ ਲੇਡੀ ਸੰਗੀਤ ਵੀ ਹੋਣਾ ਘਰੇ ਹੀ?
ਹਾਂਜੀ, ਉਹ ਵੀ ਹੋਣਾ, ਉਹ ਵੀ ਹੋਣਾ।
ਅੱਛਾ, ਠੀਕ ਹੈ, ਲੈ ਫਿਰ ਤੇ ਮੈਂ ਜ਼ਰੂਰ ਆਵਾਂਗੀ।
ਹਾਂ ਹਾਂ, ਸਭ ਕੁਛ ਹੈ, ਸ਼ਗਨ, ਮਹਿੰਦੀ, ਸਭ ਕੁਛ ਹੈਗਾ।
ਚਲੋ। ਅੱਛਾ ਅੱਛਾ, ਸਾਰੇ ਪ੍ਰੋਗਰਾਮਾਂ ਦਾ ਇਨਵੀਟੇਸ਼ਨ ਹੈਗਾ।
ਹਾਂ ਹਾਂ, ਸਾਰੇ ਸਾਰਿਆਂ ਦਾ ਹੈ। ਹਾਂ
ਚਲੋ ਠੀਕ ਹੈ। ਤੇ ਆਂਟੀ ਜੀ, ਉਹ ਰੂਹੀ ਨੂੰ ਕਹਿਣਾ ਮੈਨੂੰ ਫੋਨ ਕਰੇ, ਆਪਾਂ ਨਾ ਡਰੈਸ ਸਿਲੈਕਟ ਕਰ ਲਾਂਗੇ, ਆਪਸ 'ਚ ਸਲਾਹ ਕਰ ਲਾਂਗੇ ਕੀ ਪਾਣਾ ਹੈਗਾ ਵਾ।
ਕੋਈ ਨਹੀਂ, ਮੈਂ ਕਵਾਂਗੀ ਕਿ ਭਾਬੀ ਨਾਲ ਗੱਲ ਕਰ ਲੈ।
ਹਾਂ, ਤੁਸੀਂ ਭਾਵੇਂ ਹੁਣੇ ਹੀ ਮੈਨੂੰ ਨੰਬਰ ਦੇ ਦਿਓ, ਮੈਂ ਗੱਲ ਆਪ ਹੀ ਕਰ ਲਵਾਂ।
ਕੋਈ ਨਹੀਂ, ਮੈਂ ਦੇ ਦਿੰਦੀ ਤੈਨੂੰ।
ਹਾਂ ਠੀਕ ਹੈ, ਦੇ ਦੇਣਾ ਹੈ ਮੈਨੂੰ ਹੁਣੇ ਹੀ। ਤੁਹਾਨੂੰ ਪਤਾ ਅੱਜ ਕੱਲ੍ਹ ਕਿੰਨੇ ਤਾਂ ਫੰਕਸ਼ਨ ਹੋ ਗਏ ਆ ਤੇ ਕਿੰਨਾ ਕੁਛ ਚੱਲ ਪਿਆ, ਕਿੰਨੀ ਤਿਆਰੀ ਕਰਨੀ ਪੈਂਦੀ ਹੈ।
ਹਾਂ, ਬੜਾ ਹੋਣਾ, ਹਾਂ, ਬਹੁਤ।
ਤੇ ਮਹਿੰਦੀ ਵਾਸਤੇ ਕੁਛ ਪਾਉਣਾ ਪੈਂਦਾ, ਜਾਗੋ ਵਾਸਤੇ ਕੁਛ, ਸਾਰਾ ਕੁਛ ਤਾਂ ਮੈਚਿੰਗ ਲਿਆਉਣਾ ਪੈਂਦਾ।
ਬਸ ਕੁਛ ਲੇਡੀ ਸੰਗੀਤ ਹੈ। ਹਾਂ ਹਾਂ, ਇਹ ਤੇ ਹਾਂ
ਕਿੰਨਾ ਟਾਈਮ ਫਿਰ ਮੈਂ ਵੀ ਤਿਆਰੀ ਕਰਾਂਗੀ, ਕਿੰਨਾ ਕੁਛ ਲੈ ਕੇ। ਤੁਸੀਂ ਕਰ ਲਈ ਆਪਣੀ ਸਾਰੀ ਤਿਆਰੀ?
ਹੁੰਦੀ ਓ ਪਈ ਹੈ ਪੁੱਤਰ, ਇਹ ਤਾਂ ਅਖੀਰਲੇ ਵੇਲੇ ਤੱਕ ਹੁੰਦੀਆਂ ਰਹਿੰਦੀਆਂ ਤਿਆਰੀ।
ਕੋਈ ਗੱਲ ਨਹੀਂ, ਕੋਈ ਕੰਮ ਹੈਗਾ ਤੇ ਮੈਨੂੰ ਦੱਸ ਦਿਓ, ਮੈਂ ਤੇ ਮਿੰਟ 'ਚ ਭੱਜ ਕੇ ਬਾਜ਼ਾਰ ਦਾ ਕੰਮ ਕਰ ਲੈਣਾ।
ਆਹੋ ਠੀਕ ਹੈ, ਤੇਰੇ ਕੋਲ ਐਕਟਿਵਾ ਹੋਗਾ ਵਾ, ਜਲਦੀ ਜਲਦੀ ਹੋ ਜਾਏਗਾ।
ਭੈਣ ਜੀ, ਚਾਹ ਤਾਂ ਤੁਸੀਂ ਖੇਚਲ ਐਵੇਂ ਕੀਤੀ, ਹੁਣ ਚੱਲੀਏ, ਚਾਹ ਪੀ ਲਈ ਆ, ਹੁਣ ਤੇ ਜਾਣ ਦਿਓ ਸਾਨੂੰ।
ਹਾਏ ਹਾਏ, ਕੋਈ ਨਹੀਂ, ਸਾਡੇ ਲਈ ਕੋਈ ਸੇਵਾ ਹੋਏ ਨਾ ਤੇ ਜ਼ਰੂਰ ਦੱਸਿਆ ਜੇ।
ਠੀਕ ਹੈ, ਬਸ ਹੁਣ
ਹੈਂ,
ਸਾਰੀ ਸੇਵਾ ਹੀ ਤੁਸੀਂ ਕਰਨੀ ਹੈ, ਆ ਜਿਓ ਟਾਈਮ ਨਾਲ।
ਪਹੁੰਚਣਾ ਤੁਸੀਂ। ਹਾਂ, ਪਹੁੰਚਣਾ।
ਜ਼ਰੂਰ ਜੀ ਜ਼ਰੂਰ।
ਹਾਂ, ਚਲੋ ਭੈਣ ਜੀ, ਹੋਰ ਵੀ ਜਾਣਾ ਜੇ, ਫਟਾਫਟ ਦੇ ਕੇ ਤੇ ਵਿਹਲੇ ਹੋਈਏ।
ਚਲੋ, ਹਾਂ, ਆ ਜਾਓ, ਆ ਜਾਓ।
ਮੰਮੀ, ਡੱਬਾ ਤੇ ਬੜਾ ਵਧੀਆ ਜੇ। ਤੇ ਨਾਲੇ ਮੇਰੀ ਗੱਲ ਸੁਣੋ, ਸਾਰੇ ਫੰਕਸ਼ਨਾਂ ਦਾ ਕਹਿ ਗਏ ਜੇ, ਤੇ ਮੇਰੀ ਗੱਲ ਸੁਣ ਲਓ, ਮੈਂ ਸਾਰੇ ਕੱਪੜੇ ਨਵੇਂ ਲੈਣੇ ਜੇ, ਕਿਰਾਏ ਕਰੂਏ ਤੇ ਤੇ ਮੈਂ ਕੁਛ ਨਹੀਂ ਲੈਣਾ। ਇੱਕ ਮੈਂ ਲਹਿੰਗਾ ਸਵਾ ਲਾਂਗੀ, ਇੱਕ ਮੈਂ ਬਾਕੀ ਮੈਂ ਆਪਣੇ ਹਿਸਾਬ ਨਾਲ ਵੇਖ ਲਾਂਗੀ। ਤੇ ਮੈਨੂੰ ਲੱਗਦਾ ਕਿ ਤਿਆਰੀ ਅੱਜ ਤੋਂ ਹੀ ਸ਼ੁਰੂ ਕਰਨੀ ਪੈਣੀ ਹੈ, ਹਨਾ ਮੰਮੀ? ਠੀਕ ਹੈ ਨਾ?
ਪੂਜਾ, ਤੈਨੂੰ ਨਹੀਂ ਲੱਗਦਾ ਕਿ ਤੂੰ ਜੋ ਕਰ ਰਹੀ ਗਲਤ ਕਰ ਰਹੀ?
ਕਿਉਂ ਮੰਮੀ, ਕੋਈ ਵਿਆਹ ਵਾਸਤੇ ਕੱਪੜੇ ਸਵਾਣੇ ਮਾੜੀ ਗੱਲ ਹੈ?
ਨਹੀਂ ਮੇਰੀ ਮੈਂ ਕੱਪੜੇ ਦੀ ਮੈਂ ਗੱਲ ਹੀ ਨਹੀਂ ਕਰਦੀ ਪਈ, ਤੇ ਨਾ ਹੀ ਹਜੇ ਮੈਂ ਕਰਨੀ ਕੱਪੜਿਆਂ ਦੀ ਗੱਲ। ਨਾ ਮੇਰੀ ਇੱਕ ਗੱਲ ਸੁਣ, ਉਹ ਵਿਚਾਰੇ ਸਾਡੇ ਘਰ ਰੋਜ਼ ਆਉਂਦੇ ਨੇ, ਤੂੰ ਪਾਣੀ ਤੱਕ ਨਹੀਂ ਉਹਨਾਂ ਨੂੰ ਪੁੱਛਿਆ ਹੈਗਾ ਹੈ, ਤੇ ਵਿਆਹ ਤੇ ਜਾਣ ਨੂੰ ਤੂੰ ਤਿਆਰ ਹੋ ਗਈ। ਘਰ ਆਏ ਨੂੰ ਤੁਸੀਂ ਪੁੱਛੋ ਨਾ, ਤੇ ਆਪਣੀ ਤੁਸੀਂ ਆਸ ਰੱਖੋ ਅਸੀਂ ਅਗਲੇ ਦੇ ਘਰ ਜਾ ਕੇ ਇੱਜ਼ਤ ਕਰਵਾ ਕੇ ਆਈਏ। ਹੈ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਚਾਹ ਬਣਾ ਲੈ, ਚਾਹ ਬਣਾ ਲੈ, ਤੂੰ ਵੇਖਿਆ ਤੱਕ ਨਹੀਂ ਮੇਰੇ ਵੱਲ ਕਿ ਮੰਮੀ ਕਹਿੰਦੇ ਪਏ ਨੇ ਚਾਹ ਬਣਾ ਲੈ ਤੇ ਮੈਂ ਚਾਹ ਬਣਾ ਲਾਂ। ਹੈ, ਤੇ ਉਹ ਵਿਚਾਰੀ ਨਾ ਕਹਿੰਦੀ ਨਹੀਂ ਅਸੀਂ ਚਾਹ ਨਹੀਂ ਪੀਣੀ ਹੈਗੀ, ਤੇ ਮੈਂ ਆਪ ਉੱਠ ਕੇ ਤੇ ਰਸੋਈ ਜਾ ਕੇ ਚਾਹ ਬਣਾ ਕੇ ਲੈ ਕੇ ਆਈ ਹਾਂ ਤੇਰੇ ਵਾਸਤੇ। ਨਾ ਇਹ ਸਭ ਤੋਂ ਵੱਡੀ ਸ਼ਰਮ ਦੀ ਗੱਲ ਹੈ। ਉਹ ਬਾਹਰ ਜਾ ਕੇ ਕੀ ਕਹਿਣਗੇ ਲੋਕਾਂ ਨੂੰ ਕਿ Nooh ਬੈਠੀ ਰਹੀ ਸਾਡੇ ਕੋਲ ਫੰਕਸ਼ਨ ਪੁੱਛਦੀ ਪਈ ਹੈ, ਹੈਂ ਪੂਰਾ ਪੁੱਛਦੀ ਪਈ ਹੈ ਜਾਗੋ ਕਦੋਂ ਦੀ ਏ, ਮਹਿੰਦੀ ਕਦੋਂ ਦੀ ਏ, ਆ ਮਾਈਆਂ ਕਦੋਂ ਪਾਣਾ ਜੇ। ਹੈਂ, ਤੇ ਸੱਸ ਵਿਚਾਰੀ ਜਾ ਕੇ ਰਸੋਈ ਚਾਹ ਬਣਾ ਕੇ ਲਈ। ਪੂਜਾ, ਮੈਂ ਤੇਥੋਂ ਆਇਆ ਆਸ ਤੇ ਨਹੀਂ ਸੀ ਰੱਖੀ। ਮੈਂ ਤੇ ਬਾਹਰ ਸਾਰਿਆਂ ਨੂੰ ਇਹ ਕਹਿੰਦੀ ਹਾਂ, ਮੇਰੀ ਪੂਜਾ ਬੜੀ ਸਿਆਣੀ ਏ। ਸਿਆਣੇ ਤੂੰ ਤੇ ਲੋਕਾਂ ਨੂੰ ਵਿਖਾਤਾ ਕਿ ਮੇਰੀ ਪੂਜਾ ਕਿੰਨੀ ਕੁ ਸਿਆਣੀ ਏ।
ਮੰਮੀ, ਉਹ ਆਪੇ ਤੇ ਕਹੀ ਜਾਂਦੇ ਸੀ ਆਪਾਂ ਚਾਹ ਨਹੀਂ ਪੀਣੀ, ਨਹੀਂ ਪੀਣੀ ਹੈਗੀ।
ਤੇ ਫਿਰ ਪੀ ਕੇ ਗਏ ਨੇ ਨਾ।
ਤੇਰਾ ਕੀ ਫਰਜ਼ ਹੋਇਆ, ਦੱਸ ਮੈਨੂੰ। ਤੂੰ ਪੂਜਾ ਆਪਣਾ ਕਿਹੜਾ ਫਰਜ਼ ਪੂਰਾ ਕਰ ਰਹੀ ਹੈ? ਨੂੰਹਾਂ ਦੇ ਕਿੰਨੇ ਫਰਜ਼ ਹੁੰਦੇ ਨੇ, ਦੱਸ ਮੈਨੂੰ, ਕਿਹੜੇ ਫਰਜ਼ 'ਚ ਤੂੰ ਕਾਮਯਾਬ ਹੁੰਦੀ ਪਈ? ਚੱਲ ਦੱਸ ਮੈਨੂੰ। ਉਹ ਘਰ ਦੇ ਕੰਮ ਵਿੱਚ ਨਹੀਂ ਤੂੰ ਕਾਮਯਾਬ ਹੋ ਰਹੀ, ਆਂਢ ਗੁਆਂਢ ਦੇ ਨੱਕ ਰੱਖ ਲੋ ਨਾ ਸੱਸ ਦਾ, ਉਹ ਵੀ ਨਹੀਂ, ਕਿੱਥੇ ਹੋਰ ਹੀ ਸਹੀ, ਉਹ ਵੀ ਨਹੀਂ। ਪੂਜਾ, ਨੂੰਹਾਂ ਦੇ ਬੜੇ ਫਰਜ਼ ਹੁੰਦੇ ਨੇ, ਉਮਰਾਂ ਨਿਕਲ ਜਾਂਦੀਆਂ ਨੇ ਫਰਜ਼ ਨਿਭਾਉਂਦੇ ਨਿਭਾਉਂਦੇ, ਤੇ ਫਰਜ਼ ਤਾਂ ਵੀ ਨਹੀਂ ਪੂਰੇ ਹੁੰਦੇ। ਬਾਅਦ ਵਿੱਚ ਵੀ ਐਂਡ ਤੇ ਵੀ ਜਾ ਕੇ ਸਾਰੇ ਕਹਿੰਦੇ ਨੇ ਫਰਜ਼ ਪੂਰਾ ਕੀਤਾ ਕਿਹੜਾ ਹੈ, ਕਿਹੜਾ ਪੂਰਾ ਕੀਤਾ। ਪਰ ਇਹ ਨਹੀਂ ਪਤਾ ਹੁੰਦਾ ਕਿ ਨੂੰਹਾਂ ਸਾਰੀ ਜ਼ਿੰਦਗੀ ਫਰਜ਼ ਪੂਰੇ ਕਰਦੇ। ਪਹਿਲੇ ਧੀ ਹੁੰਦੀ ਏ, ਫਿਰ ਉਹ ਮਾਂ ਬਣਦੀ ਏ, Nooh ਬਣਦੀ ਏ, ਸਾਰੇ ਰੋਲ ਅਦਾ ਉਹ ਕਰਦੀ ਏ, ਫਰਜ਼ ਫਿਰ ਵੀ ਨਹੀਂ ਪੂਰੇ ਹੁੰਦੇ। ਤੇ ਤੂੰ ਕਿਹੜਾ ਫਰਜ਼ ਪੂਰਾ ਕਰਦੀ ਵੀ, ਦੱਸ ਮੈਨੂੰ। ਨਾਲ ਉਹ ਕਹਿੰਦੇ ਪਏ ਨੇ ਰਾਜ ਭੈਣ ਜੀ ਕਿ ਪੂਜਾ ਮੇਰੇ ਵੱਲ ਦੇਖ, ਮੇਰੇ ਨਾਲ ਗੱਲ ਕਰ, ਕੋਈ ਤੂੰ ਉਹਨਾਂ ਨੂੰ ਸਤਿ ਸ੍ਰੀ ਅਕਾਲ ਨਹੀਂ ਕੀਤੀ ਆਂਦੀ ਆਂਦੀ, ਬਸ ਪ੍ਰੋਗਰਾਮ ਮੈਨੂੰ ਦੱਸੋ। ਕਿੰਨੀ ਗਲਤ ਗੱਲ ਹੈ ਪੂਜਾ ਤੇਰੇ ਵਾਸਤੇ।
ਸੋਰੀ ਮੰਮੀ ਜੀ। ਹਾਂ, ਮੈਨੂੰ ਵੀ ਅਹਿਸਾਸ ਹੋ ਗਿਆ ਕਿ ਆ ਵਾਕਈ ਮੈਂ ਗਲਤ ਕੀਤਾ ਕਿ ਜੇ ਆਪਾਂ ਉਹਨਾਂ ਨੂੰ ਆਪਣੇ ਘਰ ਆਇਆ ਰਿਸਪੈਕਟ ਨਹੀਂ ਦੇ ਰਹੇ, ਬੁਲਾ ਨਹੀਂ ਰਹੇ, ਤੇ ਆਪਾਂ ਉਮੀਦ ਲਾਈਏ ਕਿ ਅਸੀਂ ਉਹਨਾਂ ਦੇ ਸਾਰੇ ਪ੍ਰੋਗਰਾਮਾਂ ਤੇ ਜਾਈਏ, ਸਭ ਤੋਂ ਅੱਗੇ ਹੋਈਏ, ਤੇ ਉਹ ਵੀ ਤੇ ਸਾਡੇ ਨਾਲ ਫਿਰ ਇੱਦਾਂ ਹੀ ਕਰਨਗੇ। ਨਾਲੇ ਆਹ ਤੇ ਮੇਰੀ ਕਿੱਡੀ ਵੱਡੀ ਗਲਤੀ ਆ, ਅਗਲੇ ਸਾਨੂੰ ਵਿਆਹ ਦਾ ਕਾਰਡ ਦੇਣ ਆਏ ਆ, ਮੈਂ ਉਹਨਾਂ ਨੂੰ ਪਾਣੀ ਤੱਕ ਨਹੀਂ ਪੁੱਛਿਆ, ਚਾਹ ਨਹੀਂ ਪਿਆਈ। ਮੰਮੀ, ਮੇਰੇ ਕੋਲ ਗਲਤੀ ਹੋ ਗਈ ਹੈ। ਨਾਲੇ ਅੱਜ ਤੱਕ ਜਿਹੜੇ ਮੈਂ ਆਪਣੇ ਫਰਜ਼ਾਂ ਤੋਂ ਮੂੰਹ ਮੋੜੀ ਰੱਖਿਆ ਸੀ ਨਾ, ਹੁਣ ਮੈਨੂੰ ਅਹਿਸਾਸ ਹੋ ਗਿਆ ਕਿ ਨੂੰਹਾਂ ਦੇ ਵੀ ਬੜੇ ਫਰਜ਼ ਹੁੰਦੇ ਆ, ਘਰ ਦੀ ਜ਼ਿੰਮੇਵਾਰੀ ਹੁੰਦੀ ਹੈ, ਤੇ ਉਹ ਕੰਮ ਕਰਨੇ ਜਿਹੜੇ ਨੂੰਹਾਂ ਦੇ ਹੁੰਦੇ ਆ, ਉਹ ਕਹਿਣ ਦੀ ਲੋੜ ਨਹੀਂ ਹੁੰਦੀ, ਉਹਨਾਂ ਦਾ ਆਪਣਾ ਫਰਜ਼ ਹੁੰਦਾ।
ਹਾਂ, ਸਹੀ ਗੱਲ ਕਹੀ ਆ, ਨੂੰਹਾਂ ਦੇ ਫਰਜ਼ ਇਹ ਕਦੀ ਖਤਮ ਨਹੀਂ ਹੁੰਦੇ, ਇਹ ਹਮੇਸ਼ਾ ਹੀ ਰਹਿੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਹੋਰ ਜੀ ਸਭ ਠੀਕ ਠਾਕ ਹੋ? ਤੇ ਵਾਕਿਆ ਅੱਜ ਦੀ ਜਿਹੜਾ ਆਪਾਂ ਸਟੋਰੀ ਬਣਾਈ ਏ, ਇਹ ਨੂੰਹਾਂ ਦੇ ਫਰਜ਼ ਤੇ ਹੈਗੀ ਏ ਕਿ ਅਸੀਂ ਕਈ ਘਰਾਂ 'ਚ ਜਾਂਦੇ ਹਾਂ, ਦੇਖਦੇ ਹਾਂ ਕਿ ਅੱਜ ਕੱਲ੍ਹ ਦੀਆਂ ਨੂੰਹਾਂ ਧੀਆਂ ਬੁਲਾਉਣਾ ਵੀ ਚੰਗਾ ਨਹੀਂ ਸਮਝਦੀਆਂ, ਵੀ ਸੱਸ ਬੈਠੀ ਏ ਆਪੇ ਹੈਂਡਲ ਕਰੇਗੀ, ਚਾਹ ਪੁੱਛਣ ਨਾ ਪੁੱਛਣ, ਆਪਣੇ ਕਮਰਿਆਂ 'ਚ ਵੜੇ ਰਹਿਣਗੇ, ਆਣਗੇ ਸਤਿ ਸ਼੍ਰੀ ਅਕਾਲ ਜੀ, ਓਕੇ ਜੀ, ਬਸ।
ਕਈ ਤਾਂ ਇਹ ਵੀ ਵੇਖੀਆਂ ਜੇ ਕਮਰਿਆਂ 'ਚ ਬਾਹਰ ਵੀ ਨਹੀਂ ਆਉਂਦੀਆਂ, ਕਿ ਫਿਰ ਸੱਸ ਮਾਂ ਨੂੰ ਝੂਠ ਬੋਲਣਾ ਪੈਂਦਾ ਕਿ ਨਹੀਂ ਉਹ ਘਰ ਹੀ ਨਹੀਂ ਹੈਗੀ, ਕਿਤੇ ਬਾਹਰ ਗਈ।
ਹਾਂ, ਤੇ ਤੇ ਕਿਤੇ ਬਾਹਰ ਜਾਂਦੇ ਹੋਵੋ ਨਾ, ਕੋਈ ਟੱਕਰ ਜੇ ਨਾ, Nooh ਦਾ ਕਦੀ ਨਹੀਂ ਸਿਰ ਹਿਲਣਾ, ਪੈਰੀ ਹੱਥ ਤੇ ਬੜੀ ਦੂਰ ਦੀ ਗੱਲ ਅੱਜ ਕੱਲ੍ਹ ਰਹਿ ਗਈ ਜੇ। ਅੱਜ ਕੱਲ੍ਹ ਦੇ ਮੂੰਹ 'ਚ ਹੀ ਸਤਿ ਸ਼੍ਰੀ ਅਕਾਲ ਇੱਦਾਂ ਬੋਲ ਛੱਡਦੇ ਨੇ, ਪਤਾ ਨਹੀਂ ਲੱਗਦਾ ਸਤਿ ਸ਼੍ਰੀ ਅਕਾਲ ਕਹੀ ਜੇ ਕਿ ਸਿਰ ਹੀ ਐਵੇਂ ਹਿਲਾ ਛੱਡਿਆ ਜੇ। ਅੱਜ ਕੱਲ੍ਹ ਤੇ ਇਹ ਵੀ ਨਹੀਂ ਜੇ ਪਤਾ ਲੱਗਦਾ, ਬਸ ਦੂਰੋਂ ਹੀ ਹੈਲੋ ਹਾਂਜੀ ਹਾਂਜੀ ਆਹ ਕਰ ਛੱਡਦੇ ਜੇ। ਪਤਾ ਨਹੀਂ ਆਉਂਦੇ ਸਮੇਂ 'ਚ ਨਾ ਆਹ ਵੀ ਰਹਿਣਾ ਜੇ ਕਿ ਨਹੀਂ ਜੇ ਰਹਿਣਾ, ਕਿ ਪਤਾ ਨਹੀਂ ਕੀ ਹੋਣਾ ਜੇ। ਤੇ ਦੇਖੋ ਜੀ, ਤੁਸੀਂ ਸਾਡੀਆਂ ਨੂੰਹਾਂ ਵੀ ਜੇ, ਧੀਆਂ ਵੀ ਜੇ, ਸਭ ਕੁਛ ਜੇ, ਥੋੜ੍ਹੇ ਜਿਹੇ ਆਪਣੇ ਫਰਜ਼ ਸਮਝੋ ਅਤੇ ਜਿਹੜਾ ਸਾਡਾ ਪੁਰਾਣਾ ਕਲਚਰ ਖਤਮ ਹੋ ਜਾਂਦਾ ਨਾ, ਇਹਨੂੰ ਖਤਮ ਨਾ ਹੋਣ ਦਿਓ, ਕਿਉਂਕਿ ਇਹਦੇ 'ਚ ਨਾ ਇੱਕ ਵੱਡਿਆਂ ਦੀ ਰਿਸਪੈਕਟ ਜੇ।
ਤੇ ਉਹ ਕਰਨੀ ਜ਼ਰੂਰ ਕਰਿਆ ਕਰੋ।
ਭੈਣ ਜੀ ਵੇਖੋ, ਪਹਿਲਾਂ ਨੂੰਹਾਂ ਤੇ ਘਰੋਂ ਨਿਕਲਦੀਆਂ ਸੀ, ਸਭ ਨੂੰ ਬੁਲਾਉਂਦੀਆਂ ਹੁੰਦੀਆਂ ਸੀ, ਸਤਿ ਸ਼੍ਰੀ ਅਕਾਲ ਆਂਟੀ ਜੀ, ਮਾਸੀ ਜੀ, ਚਾਚੀ ਜੀ।
ਹਾਂ,
ਹੁਣ ਅੱਜ ਕੱਲ੍ਹ ਨੂੰਹਾਂ ਬੁਲਾਉਂਦੀਆਂ ਨੇ ਸਿਰਫ ਆਂਢ ਗੁਆਂਢ ਦੇ ਇੱਕ ਦੋ ਜਾਣੇ ਜਿੰਨਾਂ ਨੂੰ ਬੁਲਾਉਂਦੀਆਂ, ਬੁਲਾਉਣਾ ਸਹੀ ਸਮਝਦੀਆਂ ਨਹੀਂ ਹੈਗੀਆਂ।
ਬਿਲਕੁਲ ਜੀ, ਬਿਲਕੁਲ ਜੀ। ਇਸ ਕਰ ਇਸ ਕਰਕੇ ਜੀ
ਤੇ ਅਹ, ਮੇਰੇ ਹਿਸਾਬ ਨਾਲ ਤੁਹਾਡਾ ਟਾਈਮ ਹੁੰਦਾ, ਤੁਸੀਂ ਥੋੜਾ ਇੱਧਰ ਹੋ ਜਾਓ ਤੇ ਬਾਕੀ ਇਹ ਗੱਲ ਪੂਜਾ ਕਰਦੀ। ਪੂਜਾ ਪੂਜਾ ਤੁਸੀਂ ਕੀ ਕਹਿਣਾ ਚ?
ਕੋਈ ਗੱਲ ਨਹੀਂ ਜੀ। ਬਾਕੀ ਜੀ ਮੈਂ ਕਿੱਥੇ ਜ਼ਰੂਰੀ ਜਾਣਾ ਜੀ, ਤੇ ਮੈਨੂੰ ਹੁਣ ਮਾਫੀ ਦਿਆ ਜੇ, ਮੈਂ
ਹਾਂਜੀ
ਨਹੀਂ ਨਹੀਂ ਨਹੀਂ, ਤੁਹਾਡਾ ਇੱਕ ਸੈਕਿੰਡ ਹੀ ਇੱਕ ਸੈਕਿੰਡ ਹੀ ਲਵਾਂਗੇ।
ਜਲਦੀ ਚੋਂ ਨਿਕਲਣ ਲੱਗੀ।
ਇਹ ਸਟੋਰੀ ਬਿਲਕੁਲ ਸਹੀ ਬਣਾਈ ਹੈ ਕਿ ਅੱਜ ਕੱਲ੍ਹ ਜੋ ਸਮਾਂ ਆ ਰਿਹਾ ਜਾਂ ਪਿੱਛੇ ਵੀ ਹੈ, ਕਈ ਘਰਾਂ 'ਚ ਇੱਦਾਂ ਹੋ ਰਿਹਾ ਕਿ ਨੂੰਹਾਂ ਬਾਕੀ ਫਰਜ਼ ਤੇ ਦੂਰ ਦੀ ਗੱਲ ਹੈ, ਕੋਈ ਆਏ ਗਏ ਨੂੰ ਬੁਲਾਣਾ ਵੀ ਜ਼ਰੂਰੀ ਨਹੀਂ ਸਮਝਦੀਆਂ। ਤੇ ਪਰ ਨਹੀਂ, ਕਈ ਘਰਾਂ 'ਚ ਨੂੰਹਾਂ ਇਹੋ ਜਿਹੀਆਂ ਹੈਗੀਆਂ ਵੀ ਜੇ
ਹਾਂ
ਹੈਗੀ ਆ ਕੁਝ ਗੱਲ, ਬਿਲਕੁਲ ਬਿਲਕੁਲ ਸਹੀ ਗੱਲ,
ਜੇ ਹਾਂ, ਕੁਝ ਘਰਾਂ 'ਚ ਹੈਗੀਆਂ,
ਹੈਗੇ।
ਸੱਸ ਕੋਲ ਬੰਦੀ ਆ।
ਹੂੰ
ਹਾਂ, ਜਿਹੜੀ ਆਪਣੇ ਫਰਜ਼ ਬਿਲਕੁਲ ਪੂਰੇ ਵੀ ਕਰਦੀਆਂ। ਇਹੋ ਜਿਹੀਆਂ ਨੂੰਹਾਂ ਵੀ ਵੇਖੀਆਂ ਮੈਂ ਤੇ ਸੱਚੀ ਰਿਐਲਿਟੀ 'ਚ ਵੀ ਵੇਖਿਆ ਜੇ।
ਪਰ ਸੌ ਵਿੱਚੋਂ ਦਸ
ਦੋ, ਹਾਂ, ਸੌ 'ਚੋਂ ਦਸ ਲਾ ਲਓ, ਦੋ ਲਾ ਲਓ, ਹੈਗੀਆਂ।
ਅੱਛੀਆਂ ਮਿਲਣਗੀਆਂ, ਤੇ ਜਿਹੜੀਆਂ ਬਾਕੀ ਮੋਸਟਲੀ ਐਵੇਂ ਦੀਆਂ ਹੀ ਮਿਲਣਗੀਆਂ, ਤੇ ਕਹਿਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਮਾਹੌਲ ਹੀ ਐਵੇਂ ਦਾ ਹੋ ਗਿਆ ਜੀ ਹੁਣ ਅੱਜ ਕੱਲ੍ਹ ਅੱਜ ਕੱਲ੍ਹ
ਹਾਂ, ਜ਼ਿੰਮੇਵਾਰੀ ਸਾਂਭਣ ਦਾ ਮਤਲਬ ਇਹ ਨਹੀਂ ਗਾ ਕਿ ਤੁਹਾਨੂੰ ਕੋਈ ਰੋਕ ਟੋਕ ਲਾਈ ਜਾ ਰਹੀ ਜਾਂ ਕੁਝ ਕੀਤਾ ਜਾ ਰਿਹਾ। ਤੁਸੀਂ ਮੋਬਾਈਲ ਵੇਖਣਾ ਵੇਖੋ, ਕਿਤੇ ਜਾਣਾ ਜਾਓ, ਪਰ ਆਪਣੇ ਪਹਿਲੇ ਘਰ ਦੇ ਫਰਜ਼ ਪੂਰੇ ਕਰੋ। ਆਪਣੇ ਜੋ ਘਰ ਦੀ ਤੁਹਾਡੀ ਰਿਸਪੋਂਸੀਬਿਲਟੀਜ਼ ਹੈ, ਘਰ ਦੀ ਦੇਖ ਰੇਖ ਹੈ, ਆਏ ਗਏ ਦੀ ਕੀ ਦੇਖਭਾਲ ਕਰਨੀ ਹੈ, ਉਹਦੀ ਰਿਸਪੈਕਟ ਕਰਨੀ ਹੈ, ਉਹ ਨਾਲ ਨਾਲ ਉਹ ਚੀਜ਼ਾਂ ਪਹਿਲੇ ਉਹਨੂੰ ਅਹਿਮੀਅਤ ਦਿਓ।
ਬਿਲਕੁਲ। ਦੇਖੋ ਜੀ, ਘਰੋਂ ਕੋਈ ਵੀ ਨਾ ਪੂਜਾ, ਸਭ ਘਰੋਂ ਰੱਜ ਕੇ ਆਉਂਦੇ ਨੇ, ਚਾਹ ਪਾਣੀ ਪੀ ਕੇ ਆਈਦਾ।
ਫਿਰ
ਪਰ ਜਦੋਂ ਅਸੀਂ ਆ ਕੇ, ਜਦੋਂ ਸਾਡੇ ਘਰ ਕੋਈ ਆਉਂਦਾ ਨਾ, ਅਸੀਂ ਉਹਨੂੰ ਪੁੱਛਦੇ ਨਹੀਂ, ਬੈਠੋ ਜੀ, ਇਸੇ ਬਹਾਨੇ ਅਸੀਂ ਵੀ ਦੋ ਘੁੱਟ ਚਾਹ ਵੀ ਪੀਆਂਗੇ। ਅਗਲੇ ਨੂੰ ਖੁਸ਼ੀ ਹੁੰਦੀ ਹੈ ਵੀ ਅਸੀਂ ਆਏ ਹਾਂ, ਸਾਨੂੰ ਇਹਨਾਂ ਨੇ ਜੀ ਆਇਆਂ ਨੂੰ ਕਿਹਾ ਜੀ, ਬੜਾ ਸੋਹਣਾ ਲੱਗਦਾ।
ਨਾਲੇ ਇਹ ਸਟੋਰੀ 'ਚ ਇੱਕ ਗੱਲ ਕਹੀ ਗਈ ਸੀ ਆਂਟੀ ਵੱਲੋਂ ਕਿ ਸਾਡੇ ਸਮਿਆਂ ਦੇ ਵਿੱਚ ਅਸੀਂ ਆਪਣੇ ਸੱਸ ਸਹੁਰੇ ਦੇ ਕੱਪੜਿਆਂ ਅਲਮਾਰੀਆਂ 'ਚੋਂ ਕੱਪੜੇ ਕੱਢ ਕੇ, ਧੁੱਪ ਲਵਾ ਕੇ, ਗਰਮੀਆਂ ਦੇ ਕੱਪੜੇ ਰੱਖ ਕੇ, ਸਰਦੀਆਂ ਦੇ ਕੱਪੜੇ ਵੀ ਸੰਭਾਲਦੇ ਕਰਦੇ ਸੀ।
ਰੱਖਦੇ ਸੀ।
ਸਵੇਰ ਦੇ ਚਾਹ ਤੋਂ ਲੈ ਕੇ ਰਾਤ ਦੇ ਗਰਮ ਦੁੱਧ ਤੱਕ ਜਾਂ ਪਾਣੀ ਦੀ ਬੋਤਲ ਤੱਕ ਰੱਖ ਕੇ ਫੇਰ ਸੋਈਦਾ ਸੀ। ਬੋਤਲ ਨਹੀਂ, ਸ਼ਾਇਦ ਥੋੜ੍ਹੇ ਪਹਿਲੇ ਸਮਿਆਂ 'ਚ ਜੱਗ ਵੀ ਰੱਖਦੇ ਸੀ, ਕਰਦੇ ਸੀ।
ਨਹੀਂ, ਹਾਂ, ਹੁੰਦਾ ਸੀ, ਗਰਮ ਪਾਣੀ ਕਰਕੇ ਦੇਣਾ।
ਔਰ ਇਹ ਗੱਲ ਸਹੀ ਜੇ, ਇਹ ਬਿਲਕੁਲ ਇੱਦਾਂ ਹੁੰਦਾ ਸੀ।
ਹੂੰ
ਉਹ ਉਦੋਂ ਤੇ ਨੂੰਹਾਂ ਨੂੰ ਕੋਈ ਇਤਰਾਜ਼ ਨਹੀਂ ਹੁੰਦਾ ਸੀ ਕਿ ਅਸੀਂ ਕਿਉਂ ਕਰੀਏ ਤੇ ਇੰਝ ਕਿਉਂ ਕਰੀਏ, ਕਿਉਂ? ਪਰ ਉਹਨਾਂ ਨੂੰ ਪਤਾ ਸੀ ਕਿ ਇਹ ਘਰ ਦੀ ਨੂੰਹ ਤੇ ਧੀ ਜਾਂ ਜੋ ਕਿ ਇਹ ਸਾਡੀ ਜ਼ਿੰਮੇਵਾਰੀ ਨੇ, ਸਾਡੇ ਮਾਂ ਪਿਓ ਨੇ ਹੀ ਇਹ ਕਰਨਾ ਹੀ ਕਰਨਾ।
ਪਰ ਪੂਜਾ, ਹੁਣ ਤੁਹਾਡੇ ਹਿਸਾਬ ਨਾਲ ਲੱਗਦਾ ਸੱਸਾਂ ਨੇ ਗਲਤ ਕਰਤਾ।
ਨਹੀਂ ਜੀ ਨਹੀਂ, ਨਾ ਨੂੰਹਾਂ ਗਲਤ ਨੇ ਨਾ ਸੱਸਾਂ ਗਲਤ ਨੇ।
ਨਹੀਂ ਨਹੀਂ, ਮਤਲਬ ਕਿ ਉਹਨਾਂ ਨੂੰ ਹੈਗਾ ਕਿ ਨੂੰਹਾਂ ਸਮਝਦੀਆਂ ਸੀ ਕਿ ਸਾਡੀ ਜ਼ਿੰਮੇਵਾਰੀ ਹੈ, ਸਾਡੇ ਮਾਂ ਪਿਓ ਨੇ ਹੀ ਸੇਵਾ ਕਰਨੀ ਹੈ। ਉਹਨਾਂ 'ਚ ਸੇਵਾ ਵਾਲੀ ਭਾਵਨਾ ਸੀ ਨਾ।
ਹੂੰ ਹਾਂ, ਅੱਜ ਕੱਲ ਨਹੀਂ ਹੈਗੀ।
ਅੱਜ ਕੱਲ੍ਹ ਨਹੀਂ ਨਾ,
ਅੱਜ ਕੱਲ ਸੱਸ ਜਾਂ ਸੱਸ ਸਹੁਰਾ ਜਾਗਦੇ ਹੁੰਦੇ ਤੇ ਨੂੰਹ ਸੁੱਤੀ ਹੁੰਦੀ ਆ ਆਪਣੇ ਕਮਰੇ।
ਅੱਜ ਕੱਲ੍ਹ ਉਹ ਬਰਡਨ ਜਿਹਾ ਸਮਝਿਆ ਜਾਂਦਾ, ਆਪਣਾ ਤੇ ਹੁੰਦਾ ਨਹੀਂ ਤੇ ਉਹਨਾਂ ਦਾ ਕਿੱਥੋਂ ਕਰ ਲੈਣਗੀਆਂ।
ਚਲੋ ਜੀ,
ਚਲੋ ਜੀ, ਤੁਹਾਨੂੰ ਇਹ ਸਟੋਰੀ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣਾ ਆਪਣਾ ਐਕਸਪੀਰੀਅੰਸ ਵੀ ਜ਼ਰੂਰ ਦੱਸਿਓ ਕਿ ਪਹਿਲੇ ਟਾਈਮ ਵਾਲੀਆਂ ਨੂੰਹਾਂ ਆਪਣੇ ਜ਼ਰੂਰ ਦੱਸਣ ਤੇ ਹੁਣ ਦਾ ਦੱਸਣ, ਅੱਜ ਕੱਲ੍ਹ ਤੇ ਪਹਿਲੇ ਦੀਆਂ ਨੂੰਹਾਂ 'ਚ ਕੀ ਫਰਕ ਹੈਗਾ।
ਚਲੋ ਜੀ, ਬਿਲਕੁਲ ਜੀ।
ਚਲੋ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।